ਉੱਥੇ
ਘਰ ਦੀ ਬਹੁਤ ਮੰਦੀ ਹਾਲ ਹੈ, ਮਾਲ ਡੰਗਰ ਭੁੱਖਾ ਖੜਾ ਹੈ।
ਮਾਤਾ, ਜਦੋਂ ਪਾਣੀ ਆਇਆ ਸੀ, ਕਿੱਦਾਂ ਨਿਕਲੇ ਉਸ ਪਾਣੀ ਦੇ ਵਿੱਚ?
ਅਸੀਂ ਨਿਕਲੇ, ਬੰਨ ਟੁੱਟਣ ਲੱਗਾ ਹੈ। ਬੰਨ 12 ਵਜੇ ਰਾਤ ਦੇ ਟੁੱਟਾ ਹੈ ਇਧਰੋਂ। ਫਿਰ ਅਸੀਂ ਨਿਕਲੇ ਬਾਹਰ, ਡੰਗਰ ਪਹਿਲਾਂ ਲੈ ਆਂਦੇ ਥੋੜਾ ਜਿਹਾ ਤੇ ਪਿੱਛੇ ਟੁੱਟ ਗਿਆ ਬੰਨ।
ਜ਼ਿੰਦਗੀ ਇੰਨੀ ਸਾਡੀ ਜ਼ਿੰਦਗੀ ਨਰਕ ਹੈ ਨਾ, ਅਸੀਂ ਤਾਂ ਕਹਿੰਦੇ ਇਹਦੇ ਨਾਲ ਮਰ ਜਾਈਏ, ਲੁੜ ਜਾਂਦੇ ਉਹ ਸਹੀ ਸੀ। ਬਸ ਇਦਾਂ ਨੇ ਸਾਡੇ ਹਾਲਾਤ ਹੁਣ, ਵਾਰ-ਵਾਰ ਸਾਨੂੰ ਮੰਗਣਾ ਬੜਾ ਔਖਾ ਲੱਗਦਾ।
ਆ ਵੇਖੋ ਬੱਚਿਆਂ ਦੇ ਹਾਲਾਤ ਕਿੱਦਾਂ।
ਗੱਲ ਨਹੀਂ ਸੁਣਦਾ ਕੋਈ?
ਨਹੀਂ, ਸਾਡੇ ਕੋਲ ਆਏ ਨਹੀਂ ਉਹ, ਉਹਨਾਂ ਸੁਣੀ ਨਹੀਂ ਕੋਈ ਵਿੱਚ ਸੁਣ ਲਈ।
ਸੁਖਬੀਰ ਬਾਦਲ ਆਇਆ, ਗੱਲ ਉਹਨੇ ਵੀ ਨਹੀਂ ਸੁਣੀ?
ਉਹ ਨਹੀਂ, ਉਹਨੇ ਤਾਂ ਕੱਲ ਸੁਣੀ ਨਹੀਂ, ਸਾਨੂੰ ਤਾਂ ਨਾ ਬੁਲਾਇਆ ਹੀ ਨਹੀਂ। ਸਾਡੇ ਕੋਲ ਜਿੰਨੇ ਮੈਂਬਰ ਹੈਗੇ ਨੇ।
ਉਹਨੇ ਕੁਛ ਨਹੀਂ ਬੁਲਾਇਆ?
ਨਾ, ਅਸੀਂ ਇੱਥੇ ਹੀ ਰਹੇ ਹਾਂ, ਉਡੀਕਦੇ ਰਹੇ ਵੀ ਕੋਈ ਵੀ ਉਹਨਾਂ ਅੱਗੇ ਸਵਾਲ ਕਰਾਂਗੇ ਵੀ ਸਾਡੀ ਵੀ ਸੁਣ ਲਓ, ਵੀ ਜ਼ਮੀਨ ਕੋ ਦੋ ਦੋ ਮਰਲੇ ਕਿਤੇ ਚਾਰ ਚਾਰ ਦੇ ਦਿਓ, ਵੀ ਸਾਡੀ ਵੋਟ ਤਾਂ ਆ ਗਈ।
ਲੋਹੀਆਂ ਦੇ ਨਜ਼ਦੀਕ ਪਿੰਡ ਧੱਕਾ ਬਸਤੀ, ਜਿੱਥੋਂ ਕਿ ਜਾਨੀਆਂ ਬੰਨ ਟੁੱਟਿਆ ਸੀ, ਉਸ ਤੋਂ ਅੱਗੇ ਧੱਕਾ ਬਸਤੀ ਆ ਜਾਂਦਾ ਹੈ। ਹਾਲਾਤ ਇੰਨੇ ਚਿੰਤਾਜਨਕ ਹੈ ਕਿ ਜੋ ਪਿੰਡ ਸੀ ਦਰਿਆ ਦੇ ਵਿੱਚ ਉਹ ਹੜ੍ਹ ਗਿਆ। ਅਜੇ ਵੀ ਉਸ ਥਾਂ ਤੇ ਪਾਣੀ ਤਕਰੀਬਨ 4-4, 3-3 ਫੁੱਟ ਤੱਕ ਪਾਣੀ ਹੈ ਤੇ ਜਿਹੜੇ ਲੋਕ ਨੇ ਉੱਥੋਂ ਦੇ ਵਸਨੀਕ ਸੀ, ਉਹ ਹੁਣ ਆ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਝੌਂਪੜੀਆਂ ਬਣਾ ਕੇ ਬੈਠੇ ਹੈ। ਕੋਈ ਸਮਾਜ ਸੇਵਕ ਕਈ ਵਾਰ ਕੋਈ ਆ ਜਾਂਦਾ ਹੈ ਤਾਂ ਫਿਰ ਉਹ ਸਮਾਨ, ਖਾਣ ਪੀਣ ਦਾ ਰਾਸ਼ਨ ਹੋਵੇ ਤੇ ਜਾਂ ਫਿਰ ਪੀਣ ਦਾ ਪਾਣੀ ਹੋਵੇ, ਉਹ ਦੇ ਜਾਂਦਾ ਹੈ। ਮੱਛਰ ਬਹੁਤ ਜ਼ਿਆਦਾ ਹੈ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਕੋਈ ਲਾਈਟ ਦਾ ਪ੍ਰਬੰਧ ਨਹੀਂ। ਹਾਂ, ਇੱਕ ਸੰਸਥਾ ਦੇ ਵੱਲੋਂ ਸਰਚ ਲਾਈਟਾਂ ਜ਼ਰੂਰ ਦਿੱਤੀਆਂ ਗਈਆਂ, ਖਾਣ ਪੀਣ ਦਾ ਸਮਾਨ ਮਿਲ ਰਿਹਾ, ਪਰ ਜੋ ਘਰਾਂ ਦੇ ਸ਼ਾਨੇ ਨੇ ਉਹ ਢੇਰੀ ਢਹਿ ਹੋ ਗਏ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ, ਕਿੰਨਾ ਉਹ ਨੁਕਸਾਨ ਹੋਇਆ, ਹਾਲਾਤ ਚਿੰਤਾਜਨਕ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦਰਿਆ ਨਹੀਂ ਹੈ, ਇਹ ਦਰਿਆ ਸਤਲੁਜ ਦਾ ਇੱਥੇ ਪਾਣੀ ਆਇਆ ਹੋਇਆ। ਤਕਰੀਬਨ ਇੱਥੋਂ 1.5 ਕੁ ਕਿਲੋਮੀਟਰ, 2 ਕਿਲੋਮੀਟਰ ਅੱਗੇ ਦਰਿਆ ਹੈ, ਤਾਂ ਪਾਣੀ ਜੋ ਇੰਨਾ ਜ਼ਿਆਦਾ ਵਧਿਆ ਕਿ ਇੱਥੋਂ ਤੱਕ ਪਾਣੀ ਆ ਗਿਆ। ਤਾਂ ਪਾਣੀ ਦਰਿਆ ਸਤਲੁਜ ਵਿੱਚ ਚਾਹੇ ਘਟ ਚੁੱਕਿਆ, ਪਰ ਇਸ ਥਾਂ ਤੇ ਪਾਣੀ ਅਜੇ ਵੀ ਮੌਜੂਦ ਹੈ, ਕਾਫੀ ਜ਼ਿਆਦਾ ਪਾਣੀ ਹੈ। ਤਾਂ ਇੱਧਰ ਤਸਵੀਰ ਤੁਹਾਨੂੰ ਨਾਲ ਨਾਲ ਸਾਰੀ ਦਿਖਾਉਂਦੇ ਹਾਂ। ਤਕਰੀਬਨ 2 ਕਿਲੋਮੀਟਰ ਏਰੀਆ ਹੈ ਜਿਸ ਦੇ ਵਿੱਚ ਸਾਰੇ ਇਹ ਲੋਕ ਬੈਠੇ ਨੇ। ਬਹੁਤ ਲੰਮੀ ਅੱਗੇ ਇੱਕ ਲਾਈਨ ਹੈ, ਬਹੁਤ ਹਾਲਾਤ ਚਿੰਤਾਜਨਕ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਤਾਂ ਹਾਂਜੀ ਬੀਬੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਮਾਤਾ, ਹਾਲਾਤ ਬੜੇ ਮਾੜੇ ਆ, ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ?
ਬਹੁਤ ਮਾੜੇ ਆ, ਬਹੁਤ ਆ। ਤੁਹਾਡੇ ਕੋਲ ਵੇਖ ਧੁੱਪੇ ਬੈਠੇ ਹੋਏ ਆ, ਛਾਂ ਵੀ ਹੈ ਨਹੀਂ।
ਤੇ ਮਾਤਾ, ਜਦੋਂ ਘਰ ਦੇ ਵਿੱਚ ਪਾਣੀ ਆਇਆ ਸੀਗਾ ਤੇ ਇਹ ਪਹਿਲਾਂ ਬੰਨ ਟੁੱਟਿਆ, ਉਸ ਤੋਂ ਬਾਅਦ ਪਾਣੀ ਆਇਆ, ਅੱਗੇ ਇੱਕ ਹੋਰ ਬੰਨ, ਆਰਜੀ ਬੰਨ ਬਣਾਇਆ
ਹਾਂਜੀ, ਹਾਂਜੀ, ਉਹ ਬੰਨ ਬਾਅਦ ਵਿੱਚ ਟੁੱਟਿਆ, ਪਹਿਲਾਂ ਸਾਡੇ ਇਧਰ ਪਾਣੀ ਆ ਗਿਆ।
ਫਿਰ ਨਿਕਲੇ ਕਿੱਦਾਂ ਬਾਹਰ ਤੁਸੀਂ ਆਏ ਹੋ ਸਾਰੇ?
ਅਸੀਂ ਬੇੜੀਆਂ ਤੇ ਨਿਕਲੇ ਆ।
ਤੇ ਹੁਣ ਉਹ ਘਰਾਂ ਦੇ ਹਾਲਾਤ ਕੀ, ਦੁਬਾਰਾ ਉਹ ਜਾ ਕੇ ਦੇਖਿਆ ਕਿਸੇ ਨੇ?
ਗਏ ਆ, ਬਹੁਤ ਹਾਲਾਤ ਮਾੜੇ ਆ, ਪਾਣੀ ਵਿੱਚ ਖੜਾ ਏ, ਚਿੱਕੜ ਖੋਬਾ ਹੈਗਾ।
ਅਜੇ ਵੀ ਪਾਣੀ ਖੜਾ ਵਾ ਉੱਥੇ?
ਹਾਂਜੀ।
ਤੇ ਬਹੁਤ ਸਾਰੇ ਸਮਾਜ ਸੇਵਕ ਇੱਥੇ ਆਉਂਦੇ, ਕਦੇ ਮੰਗ ਨਹੀਂ ਕੀਤੀ ਕਿ ਸਾਨੂੰ ਬਾਹਰ ਥਾਂ ਦੇ ਦਿਓ, ਅੰਦਰ ਹਾਲਾਤ ਬੜੇ, ਕਿਉਂਕਿ 23 ਵਿੱਚ ਵੀ ਹਾਲਾਤ ਮਾੜੇ
ਸੁਣਦਾ ਹੀ ਨਹੀਂ ਵੀਰ ਜੀ, ਸਾਡੀ ਕੋਈ ਨਹੀਂ ਸੁਣਦਾ।
ਕਦੇ ਕਿਸੇ ਨੇ ਨਹੀਂ ਸੁਣੀ?
ਨਾ ਨਾ, ਸੁਖਬੀਰ ਬਾਦਲ ਆਇਆ, ਉਹਨੇ ਸਾਡੇ ਵੱਲ ਵੇਖਿਆ ਵੀ ਨਹੀਂ।
ਇੱਥੇ ਸੁਖਬੀਰ ਬਾਦਲ ਆਇਆ ਸੀਗਾ?
ਹਾਂਜੀ, ਉਧਰ ਗਿਆ ਸੀ ਤਾਂ ਸਾਡੇ ਵੱਲ ਆਇਆ ਹੀ ਨਹੀਂ, ਗਰੀਬਾਂ ਵੱਲ।
ਧੱਕਾ ਬਸਤੀ 'ਚ ਨਹੀਂ ਆਇਆਗਾ?
ਨਹੀਂ, ਨਹੀਂ, ਨਹੀਂ ਆਇਆ।
ਫਿਰ ਜੇਕਰ ਆਪਾਂ ਗੱਲ ਕਰੀਏ ਤਾਂ ਤੁਹਾਡੇ ਉੱਥੇ ਘਰਾਂ 'ਚ ਲੀਡਰ ਕੋਈ ਪਹੁੰਚਿਆ?
ਨਹੀਂ ਨਹੀਂ, ਕੋਈ ਵੀ ਨਹੀਂ ਪਹੁੰਚਿਆ।
ਨਹੀਂ, ਸੁਖਬੀਰ ਬਾਦਲ ਆਏ ਸੀ, ਉਹ ਇੱਧਰ ਆਏ ਨਹੀਂ। ਸੁਖਬੀਰ ਬਾਦਲ ਤਾਂ ਕਹਿੰਦੇ ਪੈਸੇ ਬੜੇ ਵੰਡ ਰਹੇ ਆ, ਆਪਾਂ ਬੜੀਆਂ ਵੀਡੀਓ ਦੇਖਦੇ ਆ।
ਸਾਡੇ ਵੇਲੇ ਤਾਂ ਉਹਨੇ ਵੇਖਿਆ ਵੀ ਨਹੀਂ ਸੁਖਬੀਰ ਬਾਦਲ ਨੇ। ਇੱਧਰ ਆਇਆ, ਤੋੜ ਤੇ ਗਿਆ, ਉਹਨਾਂ ਨੂੰ ਪੈਸੇ ਬੰਨ ਜੋਗੇ ਦੇ ਗਿਆ ਏ। ਸਾਡੇ ਜਿੱਥੇ ਬੈਠੇ ਉਹ ਰਾਹ ਜੋਗੇ ਪੈਸੇ ਵੀ ਨਹੀਂ ਕਿਸੇ ਦਿੱਤੇ ਤੇ ਨਾ ਹੀ ਕੋਈ ਮਿੱਟੀ ਪਾ ਜਾਵੇ, ਉਹ ਵੀ ਨਹੀਂ ਕਿਸੇ।
ਦੇਖੋ, ਇੱਕ ਵੱਡਾ ਲੀਡਰ ਹੈ ਸੁਖਬੀਰ ਬਾਦਲ ਆਇਆ ਹੈ, ਪਰ ਤੁਹਾਡੇ ਘਰਾਂ ਤੱਕ ਨਹੀਂ ਗਿਆ।
ਨਹੀਂ ਗਿਆ।
ਤੁਸੀਂ ਬੰਨ ਤੇ ਸੀ ਜਦੋਂ ਘਰ 'ਚ ਮੌਜੂਦ ਸੀ?
ਅਸੀਂ ਇੱਥੇ ਬੈਠੇ ਆ, ਪਰਸੋਂ ਆਇਆ।
ਪਰਸੋਂ ਆਇਆ, ਉਹਨਾਂ ਨੇ ਤੁਹਾਡੀ ਕੋਈ ਗੱਲ ਨਹੀਂ ਸੁਣੀ?
ਨਹੀਂ, ਕੋਈ ਗੱਲ ਨਹੀਂ ਸਾਡੀ ਸੁਣੀ।
ਤਾਂ ਇਹ ਹਾਲਾਤ ਨੇ ਲੀਡਰਾਂ ਦੇ। ਹਾਂਜੀ।
ਤੰਬੂ ਵੱਲ ਸਾਡੇ ਨਿਗਾਹ ਹੀ ਨਹੀਂ ਮਾਰੀ ਜੀ ਉਹਨੇ, ਆ ਕੇ ਐਨੂੰ ਦੇਖਿਆ ਹੀ ਨਿਗਾਹ। ਉਹ ਉੱਥੋਂ ਗਿਆ ਸਿੱਧਾ, ਉੱਥੋਂ ਜਾ ਕੇ ਮੁੜ ਗਿਆ ਬੰਨ
ਇੰਨੀ ਗਰਮੀ ਹੈ, ਤੁਸੀਂ ਤਾਂ ਹੰਢਾ ਰਹੇ ਹੋ, ਲੀਡਰ ਹੈ, ਗਰਮੀ ਥੋੜਾ ਕੰਮ ਕਰ ਲੈਣਗੇ।
ਵੇਖੋ ਜੀ, ਅਸੀਂ ਤਾਂ ਬੈਠੇ ਗਰਮੀ 'ਚ, ਤੁਹਾਨੂੰ ਵੇਖੋ ਡੰਗਰ ਸਾਰੇ ਅਸੀਂ ਕਿਤੇ ਛੱਡ ਕੇ ਆਏ ਜਾ ਕੇ, ਹੁਣ ਇੱਥੇ ਸਾਡੇ ਡੰਗਰ ਬੱਝੇ ਆ। ਹੁਣ ਤੂੜੀ ਤੋਂ ਕਦੇ ਕਿਸੇ ਕੋਲ ਮੰਗ ਲੈਨੇ, ਕਦੇ ਕਿਸੇ ਕੋਲ ਮੰਗ ਲੈਨੇ ਟੇਰੀ।
ਨਹੀਂ ਜੀ, ਇੱਥੇ ਕੋਈ ਚਾਰੇ ਦਾ ਪ੍ਰਬੰਧ ਜਾਂ ਇਦਾਂ ਦਾ ਨਹੀਂ ਕੋਈ ਆਇਆਗਾ?
ਚਾਰਾ ਨਹੀਂ ਜੀ, ਹੁਣ ਵੇਖੋ ਅੱਜ ਚਾਰ ਸਾਨੂੰ ਮਿਲਿਆ, ਅੱਜ ਇੱਕ ਇੱਕ ਆ ਸਾਨੂੰ ਗੱਠ ਮਿਲੀ ਹੈ।
ਚਾਰੇ ਦੀ ਲੋੜ ਹੈ ਇੱਥੇ?
ਚਾਰੇ ਦੀ ਲੋੜ ਹੈ ਸਾਨੂੰ ਜੀ। ਹੁਣ ਸਾਨੂੰ ਖਲ ਵੀ ਮਿਲ ਜਾਵੇ ਚਲੋ ਡੰਗਰਾਂ, ਸਾਡਾ ਡੰਗਰਾਂ ਦਾ ਬਹੁਤ ਮੁਸ਼ਕਲ ਹੈ ਜੀ। ਹੁਣ ਛਾਂ ਵੀ ਹੈ ਨਹੀਂ ਸਾਡੇ, ਹੁਣ ਸਾਡਾ ਪਾਣੀ ਸੁੱਕੂਗਾ ਫਿਰ ਡੰਗਰ ਘਰ ਲੈ ਕੇ ਜਾਵਾਂਗੇ, ਪਰ ਰਾਹ ਸਾਡਾ ਟੁੱਟਿਆ, ਕਿਤੇ ਅਸੀਂ ਬੇੜੀਆਂ ਤੇ ਜਾਣਾ, ਟੁਰ ਕੇ ਤੇ ਜਾ ਨਹੀਂ ਸਕਦੇ ਜੀ।
ਤਾਂ ਪਿੰਡ ਧੱਕਾ ਬਸਤੀ ਦੇ ਹਾਲਾਤ, ਇੱਧਰ ਵੀ ਹੋਰ ਤਸਵੀਰ ਦਿਖਾ ਦਿੰਦੇ ਆ। ਇੱਧਰ ਮਾਤਾ ਸ਼ਾਂਤ ਗੱਲ।
ਹੈਂ, ਤਾਂ ਤੁਸੀਂ ਮਸੀਆ ਸਾਡੀ ਕੀ ਛਾਂ ਵੱਡੀ ਵੱਡੀ ਤੁਹਾਡੀ
ਇਹਦੇ ਵਿੱਚ ਬੈਠ ਕੇ ਰਾਤ ਇਹਦੇ ਵਿੱਚ ਹੀ ਫਿਰ ਫਿਰ ਜੀ ਇੱਥੇ ਕੋਈ ਪੱਖੇ ਦਾ ਪ੍ਰਬੰਧ ਨਹੀਂ ਹੈ, ਕੋਈ ਬਿਜਲੀ ਦਾ ਪ੍ਰਬੰਧ ਨਹੀਂ, ਕਿੱਦਾਂ ਗੁਜ਼ਾਰਾ ਹੁੰਦਾ ਜੀ?
ਇਹਦੇ ਵਿੱਚ ਕੱਟਣੀ। ਕਿੱਦਾਂ ਇਵੇਂ ਫਿਰ ਬਹਿ ਉੱਠ ਤੇ ਕਦੇ ਅੰਦਰ ਕਦੇ ਬਾਹਰ ਹੋ ਜਾਵੀਦਾ ਫਿਰ।
ਅੱਜ ਪਤਾ ਨੀ ਕਿੰਨੇ ਦਿਨ ਹੋ ਗਏ ਆ?
ਅੱਜ ਸਾਨੂੰ 8 ਦਿਨ ਹੋ ਗਏ।
8 ਦਿਨ ਹੋ ਗਏ ਤੇ ਪਾਣੀ ਘਰਾਂ 'ਚ ਅਜੇ ਨਹੀਂ ਸੁੱਕਿਆ?
ਨਹੀਂ ਜੀ ਸੁੱਕਾ, ਕੱਲ ਪਰਸੋਂ ਦੇ ਹੁੱਕ ਜਾਏ ਤੇ ਪਾਣੀ ਹੁਣ ਅੱਗੇ।
ਕਦੀ ਕੋਈ ਲੀਡਰ ਆਇਆ ਇੱਥੇ ਬੈਠ ਕੇ ਕਦੇ ਦੁੱਖ ਸੁੱਖ ਹੀ ਕੀਤਾ ਹੋਵੇ ਵੀ ਬੜਾ ਮਾੜਾ ਹੋਇਆ?
ਉਹ ਬਾਦਲ ਸਰਕਾਰ ਆਏ ਨੀ ਜਿਹੜੀ, ਉਹ ਆਈ ਹੈ ਤੇ ਇੱਥੇ ਨਾ ਦੂਜੇ ਜੱਟਾਂ ਨੂੰ ਦੇਗੀ ਪੈਸੇ 2 ਖਰਚੀ 7 ਲੱਖ, ਆਖੇ ਤੁਸੀਂ ਬੰਨਾ ਤੇ ਲਾ ਦਿਓ ਤੇ ਘਰਾਂ ਦਾ ਨਾਂ ਹੀ ਕੋਈ ਨੀ ਲੈਣੇ। ਸਾਨੂੰ ਕੀ ਹੈ ਵੀ ਬੰਨਾ ਇਹ ਤੇ ਲਾ ਦਿਓ, ਉਹ ਬੰਨ ਹੱਥ ਜਿਹੜਾ ਟੁੱਟਾ ਪਿਆ, ਇਧਰ ਕੋਈ ਮਿੱਟੀ ਨਹੀਂ ਪੈਣੀ, ਕੋਈ ਕੁਛ ਨਹੀਂ। ਅਸੀਂ ਕਿ ਸਾਨੂੰ ਪੰਜ ਮਰਲੇ ਥਾਂ ਹੀ ਦੇ ਦਿੰਦਾ, ਸਾਨੂੰ ਇੰਨੀ ਬੜੀ ਸੀ। ਉਹ ਗੱਲ ਨਾ ਹੋਣੀ ਕੋਈ, ਵੇਖਿਆ ਹੀ ਕੋਈ ਨਹੀਂ, ਪਰ ਹੁਣ ਗਿਆ ਚਲਾ, ਇਧਰ ਆਏ ਕੋਈ ਨਹੀਂ। ਅਸੀਂ ਫਿਰ ਗੁੱਸੇ ਨਾਲ ਮਗਰ ਕੋਈ ਨਹੀਂ ਗਏ ਵੀ ਇੱਥੇ ਤੇਰਾ ਹੱਕ ਬਣਦਾ, ਸਾਡੇ ਝੁੱਗੀਆਂ ਚ ਆ ਤੂੰ, ਗਰੀਬਾਂ ਦੀ ਹੋਣ ਤੂੰ, ਗਰੀਬਾਂ ਦਾ ਹੁਣੀ ਕੋਈ ਗੱਲਬਾਤ ਨਹੀਂ। ਅਸੀਂ ਹਾਰੇ ਆਖੀ ਗਏ ਹਾਂ ਵੀ ਇੱਥੇ ਆਵੇ ਤਾਂ ਤੰਬੂਆਂ 'ਚ ਕੋਈ ਨਾ, ਉਧਰ ਗੱਡੀਆਂ ਝਾੜ ਤੋਂ ਗਿਆ ਚਲਾ। ਇੱਥੇ ਇੱਕਦਮ ਤੂੰ ਕੱਟ ਤੇ ਵਿਖਾ ਕੇ ਸਾਨੂੰ ਦੇਣਾ, ਅਸੀਂ ਧੁੱਪਾਂ 'ਚ ਕੱਟਦੇ ਪਏ, ਪਤਾ ਹੈਗਾ ਕਿਸੇ ਕੋਲ ਹੈਗਾ ਕਿ ਨਹੀਂ ਹੈਗਾ ਖਾਣ ਨੂੰ। ਉਹਨੇ ਤਾਂ ਤੁਸੀਂ ਤਾਂ ਖਾ ਪੀ ਤੇ ਐਸੀ ਤੇ ਹੋ ਹੀ ਜਾਣਾ।
ਤਾਂ ਇਹ ਹਾਲਾਤ ਨੇ ਧੱਕਾ ਬਸਤੀ, ਪਿੰਡ ਲਗਭਗ ਉੱਥੇ ਖਤਮ ਹੋ ਚੁੱਕਿਆ ਤੇ ਬੰਨਾਂ ਦੇ ਉੱਪਰ ਇਹ ਲੋਕ ਬੈਠੇ ਨੇ। ਮੇਰੇ ਦੋਨਾਂ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਝੁੱਗੀਆਂ, ਇੱਧਰ ਵੀ ਝੁੱਗੀਆਂ ਬਣਾਈਆਂ ਹੋਈਆਂ, ਹਾਲਾਤ ਤਰਸਯੋਗ ਨੇ। ਇੱਕ ਪਾਸੇ ਪਾਣੀ ਹੈ, ਪਾਣੀ ਦੀ ਤਪਸ਼ ਬਹੁਤ ਜ਼ਿਆਦਾ ਹੈ। ਮੈਂ ਦੱਸ ਦਵਾਂ ਕਿ ਵੀਡੀਓ ਬਣਾਉਣ ਲੱਗਿਆ ਮੋਬਾਈਲ ਵੀ ਜੋ ਗਰਮ, ਕੈਮਰਾ ਗਰਮ ਹੋਇਆ, ਫਿਰ ਮੋਬਾਈਲ ਵੀ ਹੋ ਗਿਆ ਸੀ। ਤਾਂ ਲੋਕ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋਣਗੇ? ਹਾਲਾਤ ਚਿੰਤਾਜਨਕ ਨੇ, ਘਰ ਆਸ਼ਿਆਨੇ ਟੁੱਟ ਗਏ ਨੇ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਜਿੰਨੇ ਕਹਿ ਦਈਏ ਆਪਾਂ ਉਨੇ ਹੀ। ਤਾਂ ਹੋਰ ਕਿਸੇ ਚੀਜ਼ ਦੀ ਲੋੜ ਹੈ, ਉਹ ਗੱਲ ਕਰਾਂਗੇ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਲਾਤ ਬੜੇ ਤੁਹਾਡੇ ਮਾੜੇ ਜੀ, ਇਸ ਤੋਂ ਇਲਾਵਾ ਹੋਰ ਕਿਸੇ ਚੀਜ਼ ਦੀ ਲੋੜ ਹੈਗੀ ਹੈ ਤੁਹਾਨੂੰ? ਬਹੁਤ ਸਾਰੇ ਸਮਾਜ ਸੇਵਕ ਹੈ, ਕਿਸੇ ਚਾਰੇ ਦੀ ਲੋੜ ਹੋਵੇ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੋਵੇ ਮੱਝਾਂ ਲਈ?
ਚਾਰੇ ਦੀ ਤਾਂ ਲੋੜ ਹੈਗੀ ਹੈ ਵੀਰ ਜੀ।
ਤੇ ਤੁਸੀਂ ਜਦੋਂ ਧੱਕਾ ਬਸਤੀ ਤੋਂ ਆਏ ਹੋ ਤਾਂ ਉੱਥੇ ਘਰਾਂ ਦੇ ਕੀ ਹਾਲਾਤ ਆ ਤੁਹਾਡੇ?
ਹਾਲਾਤ ਬਹੁਤ ਮਾੜੇ ਆ, ਸਾਡੇ ਤਾਂ ਘਰ 'ਚ ਪਾਣੀ ਬਹੁਤ ਚੱਲ ਰਿਹਾ ਸੀ ਤਾਂ।
ਇਹ ਲਾਈਨ ਅੱਗੇ ਤੱਕ ਹੈ, ਬਹੁਤ ਵੱਡੀ ਲਾਈਨ ਹੈ। ਦਰਦਨਾਕ ਤਸਵੀਰਾਂ ਨੇ, ਦਰਿਆ ਸਤਲੁਜ ਦੇ ਕੰਢੇ ਦੀਆਂ ਤਸਵੀਰਾਂ ਨੇ। ਇਹਨਾਂ ਦੇ ਜੋ ਆਸ਼ਿਆਨੇ ਸੀ, ਘਰ ਸੀ, ਉਹ ਸਾਰੇ ਰੁੜ ਗਏ। ਤਾਂ ਉਸ ਤੋਂ ਬਾਅਦ ਹਾਲਾਤ ਇਹ ਬਣੇ ਹੋਏ ਆ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇਹ ਘਰ, ਇੱਧਰ ਵੀ ਝੁੱਗੀਆਂ ਬਣਾਈਆਂ ਹੋਈਆਂ, ਇੱਧਰ ਵੀ ਝੁੱਗੀਆਂ। ਘਰਾਂ ਵਿੱਚ ਲਾਈਟ ਦਾ ਪ੍ਰਬੰਧ ਹੁੰਦਾ ਹੈ, ਪਰ ਇੱਥੇ ਲਾਈਟ ਵਗੈਰਾ ਦਾ ਨਹੀਂ ਪ੍ਰਬੰਧ ਕੋਈ। ਇੱਧਰ ਮਾਤਾ ਜੀ ਬੈਠੇ, ਇਹਦੇ ਨਾਲ ਗੱਲ ਕਰਦੇ ਹਾਂ। ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਮਾਤਾ, ਠੀਕ ਠਾਕ ਹੋ?
ਹਾਂ, ਠੀਕ।
ਹਾਲਾਤ ਕਿੱਦਾਂ ਦੇ ਆ?
ਹਾਲਾਤ ਤਾਂ ਮਾੜਾ ਹੀ ਹੈ।
ਮਾਤਾ, ਬੜੇ ਤਰਸਯੋਗ ਹੈ, ਰਾਤ ਕਿੱਦਾਂ ਕੱਟਦੇ ਹੋ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਸਾਰਿਆਂ ਨੂੰ ਇੱਕੋ ਸਵਾਲ ਹੀ ਕਰੀ ਜਾਣਾ ਕਿ ਰਾਤ ਦੇ ਹਨੇਰਾ ਵੀ ਹੁੰਦਾ ਹੈ, ਪੱਖੇ ਦੀ ਲੋੜ ਵੀ ਹੁੰਦੀ ਹੈ, ਪਰ ਇੱਥੇ ਤਾਂ ਅਜਿਹਾ ਕੁਝ ਵੀ ਨਹੀਂ ਹੈ।
ਕੁਝ ਵੀ ਨਹੀਂ, ਰਾਤ ਬੜੀ ਔਖੀ ਕਟੀਂਦੀ ਹੈ।
ਤੇ ਮਾਤਾ, ਕੋਈ ਦਵਾਈ ਦਾਰੂ ਲੈਣਾ ਹੋਵੇ, ਘਰ ਤੁਹਾਡੇ ਉੱਥੇ ਰੁੜ ਗਿਆ ਤੇ ਫਿਰ ਕਿੱਦਾਂ ਲੈਣ ਜਾਂਦੇ ਹੋ?
ਮੜੋ ਰੱਬ ਰਾਖਾ ਹੈ, ਕੀ ਕਰੀਏ?
ਮਾਤਾ, ਕਦੇ ਡਿਮਾਂਡ ਨਹੀਂ ਕੀਤੀ ਕਿ ਅਸੀਂ ਦਰਿਆ ਦੇ ਅੰਦਰ ਬੈਠੇ ਹਾਂ, ਕੋਈ ਬਾਹਰ ਸਾਨੂੰ ਕੁਛ ਥਾਂ ਦੇ ਦਿਓ?
ਮੇਰੀ ਸੁਣ ਲੈ ਗੱਲ ਵੀ ਹੁਣ ਥਾਂ ਦੀ ਸਿਫਾਰਸ਼ ਪਾਈ ਬੈਠੇ ਆ, ਜੋ ਕੋਈ ਆ ਪਿੰਡ ਨਹੀਂ ਹਨ ਲੈਣ ਦਿੰਦਾ।
ਪਿੰਡ ਨਹੀਂ ਲੈਣ ਦਿੰਦਾ ਕਿਉਂ? ਇਹਨਾਂ ਕੋਲ ਜ਼ਮੀਨ ਪਈ ਹੈ।
ਹੈਂ?
ਇਹਨਾਂ ਕੋਲ ਜ਼ਮੀਨ ਪਈ ਹੈ, ਕੋਈ ਦਿੰਦੇ ਨਹੀਂ।
ਤੇ ਇਹਨਾਂ ਤਾਂ ਕੀ ਵੀ ਦੇਣੀ, ਬਾਹਰੋਂ ਵੀ ਨਹੀਂ ਹਨ ਲੈਣ ਦਿੰਦੇ।
ਉਹ ਕਿਉਂ ਨਹੀਂ ਲੈਣ ਦਿੰਦੇ?
ਵੋਟਾਂ ਪਾਰੋਂ।
ਵੋਟਾਂ ਦਾ ਵੀ ਮਸਲਾ ਇੱਥੇ ਹੈ।
ਵੀ ਇਹ ਸਾਨੂੰ ਇਹਨਾਂ ਦੀ ਵੋਟ ਨਹੀਂ ਪੈਣੀ, ਦੂਰ ਚਲੇ ਗਏ। ਹਾਂ।
ਤੇ ਇੱਕ ਮੈਂ ਤਾਂ ਹੋਰ ਗੱਲ ਹੈ, ਜੋ ਤੁਹਾਡੇ ਘਰ ਸੀਗੇ ਉੱਥੇ, ਹੁਣ ਉੱਥੇ ਹਾਲਾਤ ਕਿੱਦਾਂ ਦੇ ਆ?
ਹਾਲਾਤ ਹੁਣ ਬੈਠੇ ਹੀ ਆਏ, ਪਾਣੀ ਤਾਂ ਖੜਾ ਹੈ, ਗੰਦ ਵੱਜਾ ਪਿਆ, ਮੁਸ਼ਕ ਨਿਰਾ ਪਿਆ ਹੁੰਦਾ ਹੈ। ਉੱਥੇ ਹਿਰ ਨੂੰ ਪੀੜ ਬਿਮਾਰ ਹੋ ਜਾਵੀਦਾ, ਮੁੜਕਦੇ ਵੀ ਇੱਥੇ ਆ ਜਾਵੀਦਾ। ਹੋਰ ਸੁੱਕੇ ਥਾਂ ਤੇ, ਥਾਂ ਬੜਾ ਗਿੱਲਾ ਹੈ।
ਤੇ ਮਾਤਾ ਇੱਧਰ, ਇਹ ਬਾਪੂ ਜੀ ਆਏ। ਹਾਂਜੀ, ਤੁਸੀਂ ਕੀ ਕਹਿਣਾ, ਦੱਸੋ।
ਘਰੋਂ ਇੱਥੇ ਸੇਵਾ ਕਰਦੇ ਰਹੀ ਇਸ ਗੁਰਦੁਆਰੇ। ਰੇੜਮਾ ਪਿੰਡ ਸਾਡਾ, ਉਹਦੇ ਪਲੇਟ ਪੈਣ ਵਾਲੀ ਸੀ ਲੱਕ 'ਚ। ਜਿਹੜਾ ਐਮਐਲਏ ਬਣਿਆ, ਮੈਂ ਉਹਦੇ ਘਰ ਗਿਆ ਤੇ ਉਹਨੇ ਪੈਸੇ ਨਹੀਂ ਦਿੱਤੇ, ਅੱਗੋਂ ਲੜਿਆ ਮੇਰੇ।
ਕਿਹੜਾ ਐਮਐਲਏ ਬਣਿਆ ਜੀ?
ਜਿਹੜਾ ਪਾਰ।
ਆਹ ਤੁਸੀਂ ਕੀ ਲੈ ਕੇ ਜਾ ਰਹੇ ਹੋ?
ਆਹ ਸਮਾਨ ਇੱਥੋਂ ਮਿਲਿਆ।
ਇਹ ਤੇ ਹੁਣ ਪਾਰ ਲੈ ਕੇ ਜਾਓਗੇ?
ਹਾਂ, ਬੇੜੀ ਲੰਘ ਕੇ।
ਬੇੜੀ ਲੰਘ ਕੇ ਜਾਓਗੇ ਤੁਸੀਂ?
ਹਾਂਜੀ, ਦੋ ਮੁੰਡੇ ਮੁੱਕ ਗਏ ਮੇਰੇ, ਇੱਕ ਮੁੰਡਾ ਹੈਗਾ।
ਕੀ ਹੋਇਆ ਸੀਗਾ ਉਹਨਾਂ ਨੂੰ?
ਉਹ ਡੁੱਬ ਕੇ ਮਰਿਆ ਸੀ ਮੁੰਡਾ।
ਨਹੀਂ, ਦੋਵਾਂ ਦੀ ਤੁਸੀਂ ਗੱਲ ਕੀਤੀ ਹੈ ਨਾ, ਦੋ ਮੁੰਡੇ
ਇੱਕ ਐਕਸੀਡੈਂਟ ਹੋ ਕੇ ਮਰਿਆ ਸੀ।
ਹੋਰ ਘਰ ਦੇ ਕੰਮ ਕਾਰ ਕੀ ਕਰਦੇ ਆ ਤੁਹਾਡੇ?
ਆਹ ਹੀ ਲੱਕੜ ਦਾ ਕਰਦਾ ਮੈਂ, ਮਿਸਤਰੀਆਂ ਦਾ, ਇਹਨਾਂ ਪਿੰਡਾਂ 'ਚ ਉਹਨਾਂ ਜ਼ਮੀਨ ਹੈ ਨਹੀਂ ਆਪਣੀ।
ਤਾਂ ਹਾਲਾਤ ਬਹੁਤ ਤਰਸਯੋਗ ਨੇ ਆਪਣੇ, ਦੇਖਿਆ ਜੇ ਤਾਂ ਬਹੁਤ ਜ਼ਿਆਦਾ। ਹਾਂਜੀ, ਤਾਂ ਇੱਧਰ ਅੱਗੇ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਇੱਧਰ ਬੈਠੇ ਨੇ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਘਰਾਂ ਦੇ ਜਿੱਥੇ ਇੱਕੋ ਵਾਰ ਸਾਰਿਆਂ ਨੂੰ ਉਹੀ ਸਵਾਲ ਮੈਂ ਕਰ ਰਿਹਾ ਕਿ ਜੋ ਘਰ ਸੀ ਸਾਰਿਆਂ ਦੇ ਡੁੱਬੇ ਹੋਏ, ਤੁਹਾਡਾ ਘਰ ਵੀ ਉੱਥੇ ਸੀਗਾ ਜੀ?
ਹਾਂਜੀ, ਸਾਡਾ ਸਾਰਿਆਂ ਦਾ ਹੀ ਪਰਿਵਾਰ ਜਿੰਨਾ ਵੀ ਪਿੰਡ ਹੈਗਾ ਜੀ।
ਸਾਰਿਆਂ ਦਾ ਬੁਰਾ ਹਾਲ ਹੀ ਹੈਗਾ ਵੀਰਾ।
ਸਾਰਿਆਂ ਦੇ ਬੁਰਾ। ਇੱਥੇ ਦੇਖੋ, ਜੋ ਘਰ ਚੋਂ ਲੋੜੀਂਦੀਆਂ ਚੀਜ਼ਾਂ ਹੁੰਦੀਆਂ, ਉਹ ਤਾਂ ਮੈਨੂੰ ਲੱਗਦਾ ਕਿ ਮਿਲ ਜਾਂਦੀਆਂ ਹੋਣਗੀਆਂ, ਪਰ ਕਦੇ ਇਹ ਡਿਮਾਂਡ ਨਹੀਂ ਕੀਤੀ ਕਿ ਘਰਾਂ ਦੇ ਬਣਾਉਣ ਲਈ ਕੋਈ ਥਾਂ ਹੀ ਬਾਹਰ ਦੇ ਦਿਓ?
ਉਹ ਕੀਤੀ ਹੈ ਜੀ ਬਹੁਤ, 3 ਸਾਲ ਹੋ ਗਏ ਨੇ ਮਿੰਨਤਾਂ ਕਰਦੇ ਪਏ ਤੇ ਵੋਟ ਸਾਰੇ ਲੈ ਲੈਂਦੇ ਨੇ ਜਿੰਨੀ ਵੋਟ ਸਾਡੀ।
ਤੇ ਹੁਣ ਲੀਡਰ ਆਉਂਦੇ ਆ, ਹੁਣ ਸਵਾਲ ਨਹੀਂ ਕੀਤਾ ਕਦੇ?
ਹਾਂਜੀ, ਸਵਾਲ ਤਾਂ ਜੀ ਕਰਿਆ, ਕੱਲ ਲੀਡਰ ਆਏ ਸੀ ਵੱਡੇ ਤੇ ਉਹਨਾਂ ਨੂੰ ਕਿਹਾ, ਉਹਨਾਂ ਸਾਡੀ ਤਾਂ ਗੱਲ ਹੀ ਨਹੀਂ ਸੁਣੀ। ਉਹਨਾਂ ਉਧਰ ਮਿੱਟੀ ਦੇ ਪੈਸੇ ਦੇ ਕੇ ਬੰਨ ਦੇ ਤੇ ਚਲੇ ਗਏ ਨੇ।
ਨਹੀਂ, ਬੰਨ ਦੇ ਪੈਸੇ ਤਾਂ ਦੇ ਜਾਂਦੇ, ਤੁਹਾਡੀ ਗੱਲ ਨਹੀਂ ਸੁਣਦਾ ਕੋਈ?
ਨਹੀਂ, ਸਾਡੇ ਕੋਲ ਆਏ ਨਹੀਂ ਉਹ, ਉਹਨਾਂ ਸੁਣੀ ਨਹੀਂ ਕੋਈ ਵਿੱਚ ਸੁਣ ਲਈ।
ਕਹਿੰਦੇ ਸੁਖਬੀਰ ਬਾਦਲ ਆਇਆ, ਗੱਲ ਉਹਨੇ ਵੀ ਨਹੀਂ ਸੁਣੀ ਤੁਹਾਡੀ?
ਉਹ ਨਹੀਂ, ਉਹਨੇ ਤਾਂ ਕੱਲ ਸੁਣੀ ਨਹੀਂ, ਸਾਨੂੰ ਤਾਂ ਉਹਨਾਂ ਬੁਲਾਇਆ ਹੀ ਨਹੀਂ, ਸਾਡੇ ਜਿੰਨੇ ਮੈਂਬਰ ਹੈਗੇ ਨੇ।
ਉਹਨੇ ਕੁਛ ਨਹੀਂ ਬੁਲਾਇਆ ਗਾ।
ਨਾ, ਅਸੀਂ ਇੱਥੇ ਹੀ ਰਹੇ ਹਾਂ, ਉਡੀਕਦੇ ਰਹੇ ਵੀ ਕੋਈ ਵੀ ਉਹਨਾਂ ਅੱਗੇ ਸਵਾਲ ਕਰਾਂਗੇ ਵੀ ਸਾਡੀ ਵੀ ਸੁਣ ਲਓ, ਵੀ ਜ਼ਮੀਨ ਕੋ ਦੋ ਦੋ ਮਰਲੇ ਕਿਤੇ ਚਾਰ ਚਾਰ ਦੇ ਦਿਓ, ਵੀ ਸਾਡੀ ਵੋਟ ਤਾਂ ਹਰ ਵੇਲੇ ਵੀ ਤੁਸੀਂ ਲੈਂਦੇ ਹੀ ਜੇ, ਜਦੋਂ ਆਉਂਦੀ ਉਦੋਂ ਸਾਰੀ ਤੇ ਉਹ 300 ਵੋਟ ਹੈਗੀ। ਇੰਨਾ ਪਰਿਵਾਰ ਪਤਾ ਕਿੰਨਾ ਵੱਡਾ ਪਿੰਡ ਸਾਡਾ ਹੈਗਾ, ਕੋਈ ਮੁੱਲ ਹੀ ਨਹੀਂ ਸਾਡੀ ਤਾਂ ਵੋਟ ਦਾ ਵੀ ਪੈਂਦਾ।
ਤਾਂ ਇਹ ਹਾਲਾਤ ਨੇ, ਦਰਦਨਾਕ ਤਸਵੀਰਾਂ ਨੇ। ਤਕਰੀਬਨ ਦੇਖੋ ਕਿ ਅੱਧਾ ਕਿਲੋਮੀਟਰ ਤਾਂ ਅਸੀਂ ਤੁਰ ਲਿਆ ਵਾ, ਤਾਂ ਹੁਣ ਅੱਗੇ ਤੱਕ ਤਸਵੀਰ ਲਗਾਤਾਰ ਦਿਖਾ ਰਹੇ ਹਾਂ, ਝੁੱਗੀਆਂ ਹੀ ਝੁੱਗੀਆਂ ਨਜ਼ਰ ਆਉਣਗੀਆਂ। ਇੱਧਰ ਬਾਈ ਜੀ ਬੈਠੇ ਆ, ਇਹਨਾਂ ਤੋਂ ਥੋੜ੍ਹਾ ਜਿਹਾ ਪੁੱਛਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੋ?
ਬਹੁਤ ਔਖਾ ਇੱਥੇ ਜੀ।
ਇਹ ਬੰਨ ਦੇ ਉੱਪਰ ਘਰਾਂ ਦੇ ਵਿੱਚ ਤਾਂ ਪਾਣੀ ਖੜਾ ਹੋਊਗਾ ਜੀ ਵੀ।
ਹਾਂਜੀ ਹਾਂਜੀ ਹਾਂਜੀ, ਬਹੁਤ ਪਾਣੀ ਖੜਾ ਹੈ।
ਇੱਕ ਜੀ ਵੱਡਾ ਸਵਾਲ ਇੱਥੇ ਉੱਠਿਆ, ਕਹਿੰਦੇ ਕਿ ਸੁਖਬੀਰ ਬਾਦਲ ਆਏ ਸੀ, ਸਾਡੀ ਤਾਂ ਉਹਨੇ ਗੱਲ ਵੀ ਨਹੀਂ ਸੁਣੀ।
ਹਾਂਜੀ ਹਾਂਜੀ, ਨਹੀਂ ਗੱਲ ਸੁਣੀ ਜੀ, ਉਹ ਫੋਟੋਆਂ ਇੱਥੋਂ ਬੰਦ ਤੋਂ ਕਰਕੇ ਪਿੱਛੇ ਮੁੜ ਗਿਆ, ਪਿੰਡ ਵਾਲ ਤਾਂ ਉਹਨਾਂ ਦੇਖਿਆ ਨਹੀਂ ਗਾ।
ਤੇ ਫਿਰ ਦੇਖੋ, ਤੁਸੀਂ ਤਕਰੀਬਨ 55-60 ਘਰ ਹੋ, ਤੁਹਾਡੇ ਵਿੱਚੋਂ ਕੋਈ ਅਕਾਲੀ ਦਲ ਦੇ ਬੰਦੇ ਵੀ ਹੋਣਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਹੈਗੇ ਆ ਜੀ, ਹੈਗੇ ਆ, ਵੋਟਾਂ ਪਾਈ ਦਾ।
ਹੈਗੇ ਆ। ਤੇ ਫਿਰ ਉਹਨਾਂ ਨੇ ਨਹੀਂ ਕਿਹਾ ਵੀ ਭਾਈ ਗੱਲ ਸੁਣ, ਅਸੀਂ ਤੇ ਤੇਰੇ ਪਾਰਟੀ ਦੇ ਬੰਦੇ ਆ?
ਹਾਂਜੀ ਹਾਂਜੀ, ਕਿਹਾ ਸੀ ਜੀ, ਪਰ ਨਹੀਂ ਜਵਾਬ ਹੁਣ ਕੁਛ ਨਹੀਂ ਦਿੱਤਾ, ਇੱਦਾਂ ਗੱਡੀ ਬਹਿ ਚੱਲ ਗਏ, ਕਹਿੰਦੇ ਕਿ ਫੇਰ ਆ ਫਿਰ ਗੱਲ ਸੁਣਾਂਗੇ, ਪਰ ਸਾਡੀ ਕੋਈ ਗੱਲ ਨਹੀਂ ਸੁਣੀ ਉਹਨੇ ਕੋਈ।
ਤੇ ਫਿਰ ਉਹਨਾਂ ਕੀ ਜਵਾਬ ਮਿਲਿਆ? ਰਾਤ ਕਿੱਦਾਂ ਲੰਘਦੀ ਹੈ? ਨਾਲ ਤਾਂ ਪਾਣੀ ਖੜਾ ਹੀ ਨਹੀਂ।
ਰਾਤ ਬਹੁਤ ਔਖੀ ਲੰਘਦੀ ਹੈ ਜੀ, ਮੱਛਰ ਬਹੁਤ ਹੈ ਇੱਥੇ ਅਤੇ ਨਾਲੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ, ਬਹੁਤ ਔਖੀ ਰਾਤ ਲੰਘਦੀ। ਅਤੇ ਸਰ ਦਾ ਇਹ 2023 'ਚ ਪਾਣੀ ਜਿਹੜਾ ਆਇਆ, ਉਦੋਂ ਸਾਡੇ ਕਮਰੇ ਡਿੱਗੇ ਹੋਏ ਆ, ਉੱਥੇ ਅਜੇ ਤੰਬੂਆਂ 'ਚ ਰਹੀ ਜਾਂਦੇ ਹਾਂ। ਇਹ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ। ਵੇਲਾ 1,25,000 ਮਿਲ ਗਿਆ ਘਰ ਨੂੰ ਜਿੰਨਾ ਕਮਰਾ ਡਿੱਗਾ, ਪਰ ਅਜੇ ਤੱਕ ਕੁਛ ਵੀ ਨਹੀਂ ਮਿਲਿਆ।
ਤਾਂ ਇਹ ਹਾਲਾਤ ਚਿੰਤਾਜਨਕ ਨੇ। ਅੱਗੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਘਰ ਹੈ, ਬਜ਼ੁਰਗ ਵੀ ਇੱਥੇ ਨੇ, ਮਾਤਾ ਨੇ, ਬਹੁਤ ਸਾਰੇ ਵੀਰ ਇੱਥੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਲਾਤ ਬੜੇ ਮਾੜੇ ਆ, ਲਗਾਤਾਰ ਦੇਖ ਰਹੇ, ਕਿੱਦਾਂ ਗੁਜ਼ਾਰਾ ਕਰਦੇ ਹੋ?
ਆ ਤੰਬੂਆਂ 'ਚ ਬੈਠੇ ਹਾਂ ਬਸ।
ਕਹਿੰਦੇ ਕੱਲ ਸੁਖਬੀਰ ਬਾਦਲ ਆਇਆ ਕਿ ਸੁਣੀ ਨਹੀਂ ਗੱਲਬਾਤ, ਸੱਚ ਹੀ ਸਾਰੇ ਕਹਿ ਰਹੇ।
ਉਹ ਆਇਆ ਸੀ, ਪਰ ਉਹ ਜਿਹੜਾ ਜਾਣੀਆਂ ਮਹਾਰਾਜ ਵਾਲੇ ਉਹਨਾਂ ਨੂੰ ਨਹੀਂ, ਪੈਸੇ ਉਹਨਾਂ ਨੂੰ ਦੇ ਗਏ, ਇੱਥੇ ਨਹੀਂ ਦੇ ਗਿਆ ਕੁਛ ਵੀ।
ਕਹਿੰਦੇ ਇੱਥੇ ਬੰਨ ਤੇ ਆਏ ਸੀ, ਸੁਣੀ ਨਹੀਂ ਗੱਲ ਸਾਡੀ ਕਹਿੰਦੇ। ਇੱਥੇ ਦੀ ਕੋਈ ਗੱਲਬਾਤ ਨਹੀਂ ਸੁਣੀ ਗਈ। ਨੁਕਸਾਨ ਤਾਂ ਤੁਹਾਡਾ ਜ਼ਿਆਦਾ ਹੋਇਆ ਜੀ, ਪੈਸੇ ਉਹਨਾਂ ਨੂੰ ਦੇ ਗਿਆ ਉਹ ਕਿਉਂ?
ਧੱਕਾ ਬਸਤੀ ਦਾ ਨੁਕਸਾਨ ਹੋਇਆ ਹੈ, ਉਹ ਪੈਸੇ ਉਹਨਾਂ ਨੂੰ ਦੇ ਗਏ ਜਿਨ੍ਹਾਂ ਨੇ ਬੰਨ ਬੰਨਣੇ ਨੇ ਜਾਂ ਉਹ ਘਰਾਂ 'ਚ ਉਹਨਾਂ ਵੰਡਣੇ ਨੇ।
ਤੁਹਾਨੂੰ ਨਹੀਂ ਕੋਈ ਦੇ ਕੇ ਗਿਆ ਵੀ ਲਓ ਵੀ ਭਾਈ ਆਪਦਾ ਘਰ ਹੀ ਬਣਾ ਲਿਓ?
ਨਹੀਂ ਨਹੀਂ, ਸਾਨੂੰ ਨਹੀਂ ਕੁਛ ਵੀ ਦੇ ਗਏ।
ਕਦੀ ਕਿਸੇ ਲੀਡਰਾਂ ਨੇ ਨਹੀਂ ਕੁਛ ਦਿੱਤਾ?
ਨਹੀਂ, ਸੁਣਿਆ ਹੀ ਕੋਈ ਨਹੀਂ ਕਿਸੇ, ਸਾਡੀ ਆਵਾਜ਼ ਹੀ ਨਹੀਂ ਸੁਣੀ।
ਤਾਂ ਸੁਖਬੀਰ ਸਿੰਘ ਬਾਦਲ ਤੇ ਵੱਡੇ ਸਵਾਲ ਉੱਠੇ ਨੇ ਇੱਥੇ ਬਹੁਤ ਜ਼ਿਆਦਾ। ਹਾਂਜੀ, ਤੁਸੀਂ ਕੀ ਕਹਿ ਰਹੇ ਸੀਗੇ?
ਅਸੀਂ ਕਹਿ ਰੱਖੇ ਵੀ ਪੜ੍ਹਾਈ ਬੱਚਿਆਂ ਦੀ। ਉਹ ਕੋਈ ਨਹੀਂ ਸਕੂਲ ਕੋਈ ਇੱਥੇ ਤੇ ਕੋਈ ਪਿੰਡ ਸਾਡੇ ਗਾ ਇੱਥੇ ਧੱਕਾ ਵਾਸਤੇ।
ਹਾਂ, ਬੱਚੇ ਪੜ੍ਹਨ ਜਾਂਦੇ ਆ ਸਕੂਲ? ਸਕੂਲ ਕਿੱਥੇ ਸੀਗਾ ਜੀ? ਕਿਹੜਾ ਪਿੰਡ ਦੇ ਅੰਦਰ ਸਕੂਲ ਸੀ, ਉੱਥੇ ਤਾਂ ਹੁਣ ਪਾਣੀ ਖੜਾ ਸਕੂਲ ਦੇ ਵਿੱਚ, ਤਾਂ ਹੁਣ ਬਾਹਰ ਬੱਚਿਆਂ ਨੂੰ ਨਹੀਂ ਕੋਈ।
ਹਾਂ, ਪਾਣੀ ਖੜਾ ਹੈ। ਹਾਂ, ਪੜ੍ਹਾਈ ਬਹੁਤ ਔਖੀ ਹੋ ਗਈ ਹੈ ਤੇ ਉੱਦਾਂ ਵੀ ਅਸੀਂ ਬੜੇ ਔਖੇ ਆ ਇੱਥੇ ਪਾਣੀ 'ਚ। ਸਾਨੂੰ ਤਾਂ ਥਾਂ ਜਗ੍ਹਾ ਮਿਲ ਜਾਏ ਤਾਂ ਉਹ ਚੰਗਾ ਵਧੀਆ।
ਤਾਂ ਇਹ ਹਾਲਾਤ ਨੇ, ਅੱਗੇ ਤੱਕ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਕਿਲੋਮੀਟਰ ਦਾ ਸਫ਼ਰ ਤੈਅ ਹੋ ਗਿਆ ਵਾ ਤੇ ਕਿਲੋਮੀਟਰ ਤੱਕ ਅਜੇ ਹੋਰ ਨੇ ਅੱਗੇ ਤਸਵੀਰਾਂ, ਪਰ ਤਸਵੀਰਾਂ ਦਰਦਨਾਕ ਨੇ ਬਹੁਤ ਜ਼ਿਆਦਾ। ਹੁਣ ਮੈਂ ਇੱਕ ਹੋਰ ਤਸਵੀਰ ਦਿਖਾਵਾਂਗਾ। ਇੱਧਰ ਝੋਨੇ ਦੇ ਤਸਵੀਰ ਦੇਖ ਲਓ, ਹਾਲਾਤ ਕੀ ਬਣੇ ਹੋਏ ਆ। ਇੱਧਰ ਇਹ ਝੋਨਾ ਹੈ, ਪਾਣੀ ਹੈ ਤੇ ਦੂਜੇ ਪਾਸੇ ਨਾਲ ਹੀ ਆ ਦੇਖੋ ਕਿ ਤੰਬੂ ਹੈ ਗੱਡੇ ਹੋਏ, ਤੇ ਗੁਜ਼ਾਰਾ ਕਿੱਦਾਂ ਕਰਦੇ ਹੋਣਗੇ ਰਾਤ ਨੂੰ, ਜਿਹਨੇ ਧੱਕਾ ਬਸਤੀ ਪਿੰਡ ਸਾਰਾ ਦਰਿਆ ਦੇ ਵਿੱਚ ਰੁੜ ਗਿਆ। ਹਾਲਾਤ ਚਿੰਤਾਜਨਕ ਨੇ, ਹਾਲਾਤ ਤਰਸਯੋਗ ਨੇ। ਤਾਂ ਧੱਕਾ ਬਸਤੀ ਦੀਆਂ ਤਸਵੀਰਾਂ ਨੇ ਇਹ ਪਿੰਡ ਦੀਆਂ। ਤਾਂ ਧੱਕਾ ਬਸਤੀ ਪਿੰਡ ਹੈ। ਸਤਿ ਸ਼੍ਰੀ ਅਕਾਲ ਜੀ। ਭੈਣੇ, ਧੱਕਾ ਬਸਤੀ ਪਿੰਡ ਹੈ ਜੀ।
ਹਾਂਜੀ,
ਹਾਂਜੀ, ਧੱਕਾ ਬਸਤੀ ਆ।
ਕਿੱਦਾਂ ਗੁਜ਼ਾਰਾ ਕਰਦੇ ਹੋ? ਹਾਲਾਤ ਬੜੇ ਤਰਸਯੋਗ ਹੈ, ਲਾਈਟ ਦਾ ਪ੍ਰਬੰਧ ਨਹੀਂ, ਪੱਖਾ ਤਾਂ ਤਾਂ ਹੀ ਚੱਲੂਗਾ ਜੇ ਲਾਈਟ ਹੋਊਗੀ।
ਸਾਡੇ ਹਾਲਾਤ ਬਹੁਤ ਮਾੜੇ ਆ ਵੀਰੇ, ਬਹੁਤ ਜ਼ਿਆਦਾ। ਸਾਡੇ ਕੋਈ ਸਰਕਾਰਾਂ ਨਹੀਂ ਸਹਾਇਤਾ ਕਰਦੀਆਂ, ਕੋਈ ਸਾਨੂੰ ਸਿਰਫ ਸਹਾਇਤਾ ਵਾਲੇ ਆਉਂਦੇ ਆ, ਸਾਡਾ ਕਰ ਜਾਂਦੇ, ਮਾੜਾ ਮੋਟਾ ਦੇ ਜਾਂਦੇ। ਹੁਣ ਸਾਡੇ ਤਾਂ ਕੋਈ ਰਾਸ਼ਨ ਨਹੀਂ, ਕੋਈ ਮੱਝਾਂ ਦਾ ਚਾਰਾ ਨਹੀਂ, ਬਸ ਸਾਡੇ ਇਦਾਂ ਹੀ ਹਾਲਾਤ ਨੇ। ਸਾਨੂੰ ਚਾਰ ਹੜ੍ਹ ਹੋ ਗਏ ਨੇ ਇਦਾਂ ਦੇਖਦਿਆਂ ਨੂੰ। ਸਾਡੇ ਛੋਟੇ, ਹਾਂਜੀ, 23 ਚ ਵੀ ਬਹੁਤ ਮਾੜੇ, ਹਾਂਜੀ, 19 ਚ ਵੀ ਬਹੁਤ ਮਾੜੇ ਹੋ ਗਏ।
ਦੇਖੋ, 23 ਚ ਵੀ ਹਾਲਾਤ ਮਾੜੇ ਹੋਇਆ, 25 ਵਿੱਚ ਵੀ ਹੋ ਗਿਆ, 19 ਚ ਵੀ ਹੋ ਗਿਆ।
ਹੁਣ ਤਾਂ ਸਾਡੇ ਘਰੇ ਕਮਰੇ ਵੀ ਡਿੱਗੇ ਹੋਏ ਆ। ਬਸ ਇੰਨਾ ਟਾਈਮ ਹੀ ਸਰਕਾਰ ਨੇ ਸਾਡੀ ਸਹਾਇਤਾ ਕਰਨੀ ਆ ਜਿੰਨਾ ਟਾਈਮ ਅਸੀਂ ਤੰਬੂਆਂ 'ਚ ਆ, ਦੇਖਦੇ ਹੀ ਆ ਸਿਰਫ। ਜਿੱਦਾਂ ਤੁਸੀਂ ਆ ਗਏ, ਇੱਦਾਂ ਸਾਡੀ ਗੱਲ ਸੁਣ ਲੈਣਗੇ, ਉਸ ਤੋਂ ਬਾਅਦ ਸਾਡੇ ਕੋਈ ਨਹੀਂ ਬਣਦਾ। ਅਸੀਂ ਪੰਜ ਪੰਜ ਮਰਲਿਆਂ ਦੀ ਥਾਂ ਦੀ ਮੰਗ ਕੀਤੀ ਗਈ ਏ, ਉਹ ਨਹੀਂ ਸਾਨੂੰ ਮਿਲ।
ਪੰਜ ਪੰਜ ਮਰਲੇ ਯਾਨੀ ਕਿ ਥਾਂ ਮਿਲ ਜੇ, ਚਾਹੇ ਕੋਈ ਪੰਚਾਇਤ ਦੇ ਦੇ, ਉੱਥੇ ਤੁਸੀਂ ਬੈਠ ਜਾਓ।
ਹਾਂਜੀ, ਅਸੀਂ ਕਹਿੰਦੇ ਸਰਕਾਰੀ ਸਾਨੂੰ ਥਾਂ ਦਿੱਤੀ ਜਾਵੇ, ਚਾਹੇ ਉਸ ਤਰ੍ਹਾਂ ਸਰਕਾਰ ਵੀ ਦੇ ਸਕਦੀ, ਸਰਕਾਰ ਕੋਲ ਬਹੁਤ ਕੁਛ ਆ, ਥੋੜਾ ਨਹੀਂ ਗਾ, ਪਰ ਨਹੀਂ ਦਿੰਦੇ ਭਾਜੀ।
ਤੇ ਹੁਣ ਜੀ ਜਦੋਂ ਵਾਪਸ ਆਪਣੇ ਘਰਾਂ ਦੇ ਵਿੱਚ ਜਾਓਗੇ, ਕਈਆਂ ਦੇ ਤਾਂ ਘਰ ਡਿੱਗ ਗਏ, ਕਈਆਂ ਦੇ ਬੱਚੇ ਆ, ਉੱਥੇ ਕਿੱਦਾਂ ਗੁਜ਼ਾਰਾ ਹੋਊਗਾ ਜੀ?
ਇਵੇਂ ਇੱਥੇ ਤਰਪੈਲਾ ਤਰਪੁਲਾਂ ਲਾ ਕੇ ਕਰ ਲਵਾਂਗੇ ਗੁਜ਼ਾਰਾ, ਕੀ ਕਰੀਏ।
ਬਸ ਏਦਾਂ ਹੀ ਕਰਨਾ
ਤਰਪੈਲਾਂ ਇੱਥੇ ਵੀ ਤਰਪੈਲਾਂ ਜੀ, ਉੱਥੇ ਵੀ ਤਰਪੈਲਾਂ ਹੀ ਆ।
ਹਾਂ, ਤਰਪੈਲਾ ਇੱਥੇ ਹੀ ਤਰਪੈਲਾ, ਉੱਥੇ ਹੀ ਤਰਪੈਲਾ।
ਜੇ
ਆ ਵੇਖੋ ਸਾਡੇ ਆ ਬੱਚੇ ਆ ਛੋਟੇ ਛੋਟੇ ਆ।
ਇਹਨਾਂ ਦੇ ਵਿੱਚ ਸਕੂਲ ਨਹੀਂ ਜਾਂਦਾ ਜੀ ਕੋਈ?
ਨਾ ਸਕੂਲ ਬੰਦ ਆ, ਸਕੂਲਾਂ 'ਚ ਪਾਣੀ ਆ ਗਿਆ ਇੱਥੇ ਜਿਹੜਾ ਸਕੂਲ ਆ ਪਿੰਡ, ਬਹੁਤ ਪਾਣੀ।
ਸਕੂਲ 'ਚ ਉਹ ਸਕੂਲ 'ਚ ਤਾਂ ਤਕਰੀਬਨ ਤੁਸੀਂ ਕਹਿੰਦੇ ਹੋ ਕਿ 4-4 ਫੁੱਟ ਪਾਣੀ ਖੜਾ ਹੈ, ਤੇ ਫਿਰ ਇੱਦਾਂ ਦਾ ਤਾਂ ਸਕੂਲ 3 ਮਹੀਨੇ ਛੁੱਟੀਆਂ ਹੋ ਜਾਣਗੀਆਂ।
ਹਾਂ,
ਫਿਰ ਬਸ ਇੱਥੇ ਜੇ ਸਰ ਦਾ ਘਰ ਇੱਥੇ ਹੈਗਾ, ਜੇ ਸਰ ਕਹੂਗਾ ਵੀ ਘਰੇ ਆ ਜਾਓ, ਫਿਰ ਇਹਨਾਂ ਟਾਈਮ ਪਹੁੰਚਾ ਦਿਆ ਕਰਾਂਗੇ, ਜੇ ਨਹੀਂ ਤਾਂ ਫਿਰ ਇੱਥੇ ਹੀ ਇਦਾਂ ਹੀ ਰਹਿਣਗੇ ਬੱਚੇ।
ਕੀ ਕਰੀਏ।
ਸਾਡੀ ਬਹੁਤ ਜ਼ਿੰਦਗੀ, ਇੰਨੀ ਸਾਡੀ ਜ਼ਿੰਦਗੀ ਨਰਕ ਹੈ ਨਾ, ਅਸੀਂ ਤਾਂ ਕਹਿੰਦੇ ਇਹਦੇ ਨਾਲ ਮਰ ਜਾਈਏ, ਲੁੱਟ ਜਾਂਦੇ ਉਹ ਸਹੀ ਸੀ। ਬਸ ਇਦਾਂ ਨੇ ਸਾਡੇ ਹਾਲਾਤ ਹੁਣ, ਵਾਰ-ਵਾਰ ਸਾਨੂੰ ਮੰਗਣਾ ਬੜਾ ਔਖਾ ਲੱਗਦਾ।
ਆ ਵੇਖੋ ਬੱਚਿਆਂ ਦੇ ਹਾਲਾਤ ਕਿੱਦਾਂ।
ਬਸ ਸਾਡੇ ਨਿਆਣੇ ਇਦਾਂ ਹੀ ਰਹਿੰਦੇ ਆ ਬਸ ਗਰਮੀ 'ਚ। ਉਹ ਸਾਡੀ ਇੱਕ ਗੁੜੀਆ ਅੱਜ ਬਿਮਾਰ ਹੋਈ ਪਈ ਆ। ਸਾਡੇ ਬਹੁਤ ਹਾਲਾਤ ਮਾੜੇ ਆ ਸਭ।
ਤਰਸਯੋਗ ਹਾਲਾਤ ਨੇ। ਇੱਕ ਦਰਦਨਾਕ ਤਸਵੀਰ ਇਹ ਹੈ ਕਿ ਲਗਾਤਾਰ ਪਿੱਛੇ ਬੀਬੀਆਂ ਕਹਿ ਰਹੀਆਂ ਸੀ ਕਿ ਦਰਿਆ 'ਚ ਪਾਣੀ ਜ਼ਿਆਦਾ ਆ ਜਾਂਦਾ ਤੇ ਅਸੀਂ ਉਦੋਂ ਚੰਗਾ ਸੀ ਕਿ ਰੁੜ ਜਾਂਦੇ। ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਇਹ ਗੱਲ ਕਹਿ ਦਿੰਦੇ ਆਪਣੇ ਆਪ 'ਚ ਬੜੀ ਦੁਖਦਾਈ ਗੱਲ ਹੈ। ਪਰ ਲੀਡਰਾਂ ਨੂੰ ਸੋਚਣਾ ਚਾਹੀਦਾ, ਪੰਜ ਪੰਜ ਮਰਲੇ ਪਲਾਟ ਦੇਣੀ ਚਾਹੀਦੀ ਹੈ ਕਿ ਇਹਨਾਂ ਨੂੰ ਹਰੇਕ ਹੜ੍ਹ ਦੇ ਵਿੱਚ ਇਹੋ ਜਿਹੇ ਹਾਲਾਤ ਭੁਗਤਣੇ ਨਾ ਪੈਣ। ਹਾਲਾਤ ਤਰਸਯੋਗ ਨੇ। ਇੱਧਰ ਦੇਖ ਸਕਦੇ ਹੋ, ਇਹ ਹਾਲਾਤ ਨੇ ਇੱਧਰੋਂ ਦੇ। ਅੱਗੇ ਦੀ ਗੱਲ ਕਰੀਏ ਤਾਂ ਇੱਧਰ ਵੀ ਝੁੱਗੀਆਂ ਪਾਈਆਂ ਹੋਈਆਂ, ਤਾਂ ਝੁੱਗੀਆਂ ਦੀ ਕਤਾਰ ਲੰਮੀ ਹੈ। ਖਾਣ ਪੀਣ ਦੀ ਆਪਣੇ ਪੇਟ ਲਈ ਤਾਂ ਮਿਲ ਜਾਂਦਾ, ਪਸ਼ੂਆਂ ਦੀ ਚਾਰੇ ਦੀ ਇੱਥੇ ਇੱਕ ਵੱਡੀ ਕਮੀ ਹੈ। ਦੂਜੀ ਗੱਲ ਕਿ ਕਹਿੰਦੇ ਸਾਡੇ ਜੋ ਘਰ ਨੇ, ਜਦੋਂ ਅਸੀਂ ਵਾਪਸ ਜਾਵਾਂਗੇ ਤਾਂ ਅਸੀਂ ਉੱਥੇ ਗੁਜ਼ਾਰਾ ਕਿਸ ਤਰ੍ਹਾਂ ਕਰਾਂਗੇ? ਬਹੁਤ ਹਾਲਾਤ ਮਾੜੇ ਨੇ। ਧੱਕਾ ਬਸਤੀ ਪਿੰਡ ਦਾ ਨਾਮ ਹੈ, ਬੰਨ੍ਹ ਦੇ ਉੱਪਰ ਸਾਰਿਆਂ ਦੇ ਡੇਰੇ ਲੱਗੇ ਹੋਏ ਆ। ਤਾਂ ਗੱਲਬਾਤ ਇੱਧਰ ਇੱਕ ਮਾਤਾ ਬੈਠੀ ਹੈ, ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ, ਇਹਨਾਂ ਤੋਂ ਜਾਣਦੇ ਹਾਂ। ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਹੋ ਜੀ? ਮਾਤਾ, ਹਾਲਾਤ ਬੜੇ ਮਾੜੇ ਆ ਤੁਹਾਡੇ।
ਕੀ ਕਰੀਏ ਹੁਣ?
ਚਾਰੇ ਪਾਸੇ ਪਾਣੀ ਹੈ, ਤੁਹਾਡੇ ਝੁੱਗੀਆਂ।
ਇੱਧਰ ਅਸੀਂ ਉੱਥੇ ਆ ਇੱਧਰ ਇਹ ਗੁਜ਼ਾਰਾ ਇੱਥੇ ਹੀ ਹੁੰਦਾ ਪਿਆ।
ਹਾਂ, ਇੱਧਰ ਪਾਣੀ, ਹਾਂਜੀ। ਤਾਂ ਫਿਰ ਗੁਜ਼ਾਰਾ ਕਿੱਦਾਂ ਕਰਦੇ ਹੋ ਜੀ? ਮਾਤਾ, ਤੁਹਾਡੀ ਉਮਰ ਦਾ ਤਜਰਬਾ, ਤੁਸੀਂ ਕਾਫੀ ਜ਼ਿਆਦਾ ਉਮਰ ਹੈ ਤੁਹਾਡੀ, ਜ਼ਿੰਦਗੀ 'ਚ ਕਿੰਨੀਆਂ ਕੁ ਵਾਰੀ ਇਦਾਂ ਦਾ ਪਾਣੀ ਆਇਆ ਤੇ ਕਿੰਨੇ ਕੁ ਵਾਰੀ ਇਦਾਂ ਦੇ ਹੜ੍ਹਾਂ ਦੇ ਸੰਤਾਪ ਹੰਢਾਇਆ?
ਇੱਥੇ ਨਾ ਅਸੀਂ ਤਾਂ ਵੱਡੇ ਰੋਲੇ ਤੋਂ ਲੈ ਕੇ ਪਾਣੀ ਵੇਖਣ ਲੱਗੇ।
47 ਤੋਂ ਲੈ ਕੇ
ਆ ਉਹਨਾਂ ਦੇ ਵੇਖਣ ਲੱਗੇ, ਬਹੁਤ ਪਾਣੀ ਵਗਦੇ ਰਹੇ। ਅਸੀਂ ਰਹਿੰਦੇ ਸੀ ਪਾਕਿਸਤਾਨ, ਉੱਥੋਂ ਮੁੜ ਇੱਥੇ ਆ ਗਏ ਇੱਥੇ।
ਪਾਕਿਸਤਾਨ ਤੋਂ ਆਏ ਸੀਗੇ।
ਆ ਉਦੋਂ ਆਏ ਸੀ, ਉਦੋਂ ਸਾਡੇ ਹਾਲਾਤ ਬਹੁਤ, ਉਹਦਾ ਬਾਪੂ ਮੁੱਕ ਗਿਆ ਫਿਰ।
ਤਾਂ ਲਗਾਤਾਰ ਦੇਖ ਰਹੇ ਹਾਲਾਤ ਚਿੰਤਾਜਨਕ ਨੇ। ਹਾਂਜੀ ਭਾਈ, ਕੀ ਹਾਲ ਹੈ?
ਠੀਕ ਹੈ।
ਇਹ ਰਾਤ ਦੇ ਟਾਈਮ ਦੇਖੋ ਜੀ, ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ, ਪੱਖਾ ਤਾਂ ਹੀ ਚਲੋ ਕੁਝ ਲਾਈਟ ਹੋਊਗੀ, ਤਾਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ?
ਲਾਈਟ, ਹਾਂ, ਲਾਈਟ ਦਾ ਪ੍ਰਬੰਧ ਨਹੀਂ ਗਾ। ਕੋਈ ਜਥੇਬੰਦੀ ਆਈ ਸੀ, ਉਹ ਸਾਨੂੰ ਸੋਲਰ ਲਾਈਟਾਂ ਦੇ ਗਿਆ ਉਹ।
ਸਰਚ ਲਾਈਟ ਜੀ ਦੇ ਗਈ।
ਹਾਂ, ਆਹੋ, ਰਾਤ ਨੂੰ ਜਗਾ ਲਈਦਾ, ਜਿੱਦਾਂ ਵੀ ਤੰਬੂਆਂ ਚਾਨਣ ਕਰ ਲਈਦਾ।
ਹਾਂਜੀ। ਤੇ ਜਿੱਥੇ ਤੁਹਾਡੇ ਘਰ ਸੀ ਉੱਥੇ ਪਾਣੀ ਅਜੇ ਵੀ ਖੜਾ ਹੈ?
ਉੱਥੇ ਪਾਣੀ ਕਈਆਂ ਦੇ ਘਰੇ ਖੜਾ, ਕਈਆਂ ਦੇ ਹੁਣ ਮਾੜਾ ਜਿਹਾ ਪਿੱਛੇ ਹਟ ਗਿਆ।
ਕਿੰਨਾ ਕਿੰਨਾ ਪਾਣੀ ਉੱਥੇ ਅਜੇ? ਆਪਾਂ ਕਿੱਦਾਂ ਕਿ ਸਕੂਲ ਦੀ ਗੱਲ ਕਰ ਲਈਏ, ਘਰ ਅੱਗੇ ਕਰ ਲਈਏ।
ਹਾਂ, ਸਕੂਲ ਤਾਂ ਜੇ ਮੇਰੇ ਹਾਂ 4-5 ਫੁੱਟ ਖੜਾ ਹੋਇਆ ਦਾ ਪਾਣੀ।
ਹਾਂਜੀ,
ਉਹਦੀ ਤਾਂ ਕੰਧਾਂ ਨਹੀਂ ਦਿਸਦੀਆਂ ਜੀ ਇੰਨਾ।
ਕਿੰਨਾ ਕਿੰਨਾ?
ਸਕੂਲ 'ਚ 4 ਫੁੱਟ 5 ਫੁੱਟ ਪਾਣੀ ਹੈਗਾ ਜੀ।
ਦੇਖੋ ਜੀ, ਲੀਡਰ ਬਹੁਤ ਸਾਰੇ ਆਉਂਦੇ ਆ ਇੱਥੇ, ਤੇ ਕਦੀ ਮੰਗ ਡਿਮਾਂਡ ਨਹੀਂ ਕੀਤੀ ਕਿ ਸਾਨੂੰ ਕੋਈ ਬਾਹਰ ਮਰਲਾ?
ਮੰਗ ਡਿਮਾਂਡ ਇਹੋ ਹੀ ਕਰੀਦਾ ਜੀ, ਸਾਨੂੰ 5-5 ਮਰਲੇ ਦਿੱਤੇ ਜਾਣ, ਦਰਿਆ ਤੋਂ ਬਾਹਰ ਚਲੇ ਜਾਈਏ।
ਤੇ ਜਵਾਬ ਕੀ ਮਿਲਦਾ ਜੀ ਉਹਨਾਂ ਦਾ?
ਉਹ ਕਹਿੰਦੇ ਜੀ ਕਰਾਂਗੇ, ਤੁਹਾਡੀ ਆਵਾਜ਼ ਉਠਾਵਾਂਗੇ, ਇਹਨੇ ਕਹਿ ਕੇ ਚਲੇ ਜਾਂਦੇ ਨੇ। ਵੇਖੋ ਹੁਣ ਕਦੋਂ ਆਵਾਜ਼ ਉਠਾਉਂਦੇ ਨੇ, ਇੱਦਾਂ ਕਹਿ ਜਾਂਦੇ ਨੇ।
ਤਾਂ ਇਹ ਹਾਲਾਤ ਨੇ ਪਿੰਡ ਧੱਕਾ ਬਸਤੀ ਦੇ। ਅੱਗੇ ਤੱਕ ਤੁਸੀਂ ਘਰ ਹੀ ਘਰ ਤੁਸੀਂ ਦੇਖ ਸਕਦੇ ਹੋ, ਕਿੰਨੇ ਵੀ ਘਰ ਸੀਗੇ ਸਾਰੇ ਇੱਥੇ ਬੈਠੇ। ਅੱਗੇ ਤੱਕ ਇਹ ਤਸਵੀਰਾਂ ਨੇ, ਲਾਸਟ ਤੱਕ ਤਸਵੀਰਾਂ ਨੇ। ਅੱਗੇ ਤੱਕ ਆਪਾਂ ਚੱਲਦੇ ਹਾਂ, ਕਿਉਂਕਿ ਆਪਣੇ 'ਚ ਤਾਂ ਲੀਡਰਾਂ ਵਾਲੀ ਗੱਲ ਨਹੀਂ ਕਿ ਰਸਤੇ ਵਿੱਚੋਂ ਆ ਕੇ ਤੇ ਮੁੜ ਜਾਓ। ਜੇਕਰ ਖਬਰ ਕਰਨੀ ਹੈ ਤਾਂ ਪੂਰੀ ਕਰਾਂਗੇ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਹਾਲਾਤ ਬੜੇ ਮਾੜੇ ਆ ਇਹਨਾਂ ਦੇ, ਕਿਉਂਕਿ ਜਿੰਨੇ ਵੀ ਘਰ ਸੀ ਉਹ ਸਾਰੇ ਪਾਣੀ ਦੇ ਵਿੱਚ ਹੈ। ਹੁਣ ਫਿਰ ਦੇਖ ਲਓ ਕਿ ਤਕਰੀਬਨ 2 ਕਿਲੋਮੀਟਰ ਤੁਰ ਲਿਆ ਤੇ ਇੱਧਰ ਦੇਖੋ ਕਿ ਅਜੇ ਵੀ ਇੱਥੇ ਨਾਲ ਨਾਲ ਸਾਰਾ ਪਾਣੀ ਪਾਣੀ ਹੈ। ਬਹੁਤ ਹਾਲਾਤ ਤਰਸਯੋਗ ਨੇ।
ਹਾਂਜੀ ਭਾਈ, ਕੀ ਹਾਲ ਹੈ ਜੀ?
ਠੀਕ ਹੈ ਬਸ।
ਠੀਕ ਠਾਕ ਹੋ ਜੀ?
ਹਾਂਜੀ।
ਹਾਲਾਤ ਬੜੇ ਚਿੰਤਾਜਨਕ ਹੈ, ਚਿੰਤਾ ਨੂੰ ਵਧਾ ਰਿਹਾ ਕਿ ਅਜੇ ਤੱਕ ਪਾਣੀ ਖੜਾ ਹੈ, ਘਰਾਂ 'ਚ ਪਾਣੀ ਕਦੋਂ ਸੁੱਕੂਗਾ ਤੁਹਾਡੇ?
ਹਾਲਾਤ ਬਹੁਤ ਮਾੜੇ ਆ। ਘਰਾਂ 'ਚ ਪਾਣੀ ਖੜਾ ਹੀ ਦਿੱਕਤ ਹੈ ਔਰ ਫਸਲ ਬੜੀ ਮਾਰੀ ਗਈ ਹੈ, ਮਾਲ ਡੰਗਰ ਘਰੇ ਭੁੱਖਾ ਖੜਾ ਹੈ, ਨਾ ਕੋਈ ਚਾਰਾ ਆ ਰਿਹਾ ਡੰਗਰਾਂ ਦਾ, ਨਾ ਕੁਛ ਵੀ।
ਹੁਣ ਗੁਜ਼ਾਰਾ ਕਿੱਦਾਂ ਚੱਲੂਗਾ? ਦੇਖੋ ਇਹ ਹਰ ਇੱਕ ਚੀਜ਼ ਲਈ ਪੈਸਾ ਚਾਹੀਦਾ ਹੈ।
ਗੁਜ਼ਾਰਾ ਮਾੜਾ ਮੋਟਾ ਬਣਾ, ਹਰ ਇੱਕ ਸ਼ੈ ਲਈ ਪੈਸਾ ਚਾਹੀਦਾ, ਪੈਸਾ ਹੈ ਨਹੀਂ ਕੋਲ ਕੋਈ ਵੀ, ਬੈਠੇ ਬੰਨਾਂ ਤੇ ਬਸ।
ਦੇਖੋ ਜੀ, ਬੜੇ ਬੰਦੇ ਇੱਥੇ ਮਦਦ ਕਰਨ ਲਈ ਆਉਂਦੇ ਆ, ਤਾਂ ਕਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਲੋ ਵੀ ਤੁਹਾਡੇ ਘਰ ਡੁੱਬ ਜਾਂਦੇ ਆ, ਤੁਹਾਨੂੰ ਬਾਹਰ ਹੀ ਪਾ ਦਿਆਂਗੇ ਅਸੀਂ?
ਹਾਂਜੀ। ਹਾਂ ਵੀ ਕੋਈ ਨਹੀਂ ਕਹਿੰਦਾ ਇੱਦਾਂ ਵੀ ਤੁਹਾਨੂੰ ਬਾਹਰ ਥਾਂ ਬਣਾ ਖਾਣ ਦਾ ਮਾੜਾ ਮੋਟਾ ਦੇ ਜਾਂਦੇ, ਉਹ ਵੀ ਚਲੋ ਆਦਾ ਜਿੰਨਾ ਕੁ ਪੁੱਜਦਾ ਹਰਦਾ ਉਹਨਾਂ ਦੇ ਜਾਂਦੇ ਆ ਚਲੋ, ਬਾਕੀ ਇਹਦੇ ਨਾਲ ਕੀ ਬਣਨਾ ਹੈਗਾ।
ਬਸ ਆਹ ਖਾਣ ਪੀਣ ਦਾ ਰਾਸ਼ਨ ਦੇ ਜਾਂਦੇ ਆ ਬਸ ਛੁੱਟੀ ਹੈ ਜੀ। ਹਾਂ ਬਿਲਕੁਲ ਜੀ, ਢਿੱਡ ਭਰਨ ਦੇ ਨਾਲ ਕੁਛ ਨਹੀਂ ਬਣਦਾ, ਹੋਰ ਵੀ ਬੜੀਆਂ ਲੋੜਾਂ ਹੁੰਦੀਆਂ। ਤਰਸਯੋਗ ਹਾਲਾਤ ਨੇ, ਚਿੰਤਾਜਨਕ। ਅੱਗੇ ਤੱਕ ਇੱਧਰ ਮਾਤਾ ਬੈਠੇ ਆ। ਮਾਤਾ, ਕੀ ਹਾਲ ਹੈ ਜੀ?
ਹਾਂ, ਠੀਕ।
ਮਾਤਾ, ਬੜੇ ਹਾਲਾਤ ਮਾੜੇ ਆ,
ਹਾਂ, ਬਹੁਤ ਮਾੜੇ ਆ।
ਘਰ ਦੇ ਹਾਲਾਤ ਕਿੱਦਾਂ ਹੈ ਉੱਥੇ ਤੁਹਾਡੇ?
ਘਰ ਦੀ ਬਹੁਤ ਮੰਦੀ ਹਾਲ ਹੈ, ਮਾਲ ਡੰਗਰ ਭੁੱਖਾ ਖੜਾ ਹੈ।
ਮਾਤਾ, ਜਦੋਂ ਪਾਣੀ ਆਇਆ ਸੀ ਕਿੱਦਾਂ ਨਿਕਲੇ ਤੁਸੀਂ ਉਹ ਪਾਣੀ ਦੇ ਵਿੱਚੋਂ?
ਅਸੀਂ ਨਿਕਲੇ, ਬੰਨ ਟੁੱਟਣ ਲੱਗਾ ਹੈ। ਬੰਨ 12 ਵਜੇ ਰਾਤ ਦੇ ਟੁੱਟਾ ਹੈ ਇੱਧਰੋਂ। ਫਿਰ ਅਸੀਂ ਨਿਕਲੇ ਬਾਹਰ, ਡੰਗਰ ਪਹਿਲਾਂ ਲੈ ਆਂਦੇ ਥੋੜ੍ਹਾ ਜਿਹਾ ਤੇ ਪਿੱਛੇ ਟੁੱਟ ਗਿਆ ਬੰਨ।
ਤੇ ਫਿਰ ਸਾਰੇ ਉਦੋਂ ਨਿਕਲੇ ਹੋ, ਸਮਾਨ ਘਰ ਦਾ ਕਿੱਦਾਂ ਕੱਢ ਲਿਆ ਸੀ ਕਿ ਵਿੱਚੇ ਕੁਛ ਰਹਿ ਗਿਆ?
ਨਾ, ਵਿੱਚੇ ਰਹਿ ਗਿਆ, ਉੱਤੇ ਮਕਾਨ ਦੇ ਹੱਟਾ ਹੈ ਕੋਠੇ ਦੇ, ਤੇ ਛੱਤਾਂ ਬਾਲਿਆਂ ਦੇ ਅਸੀਂ ਚੋਂਦੇ ਰਹੇ ਨੇ ਮਕਾਨ, ਮੁੜ ਛੱਡ ਕੇ ਆ ਗਏ ਉੱਦਾਂ ਹੀ।
ਲਗਾਤਾਰ ਉਜਾੜਾ ਇਹਨਾਂ ਲੋਕਾਂ ਦਾ ਹੋਇਆ ਹੈ। ਕਹਿੰਦੇ ਨਾ ਕਿ ਉੱਜੜ ਕੇ ਆ ਜਾਓ, ਸੱਚੀ ਘਰ ਹੱਸਦੇ ਵਸਦੇ ਛੱਡਣੇ ਬਹੁਤ ਜ਼ਿਆਦਾ ਔਖੇ ਨੇ ਤੇ ਇਹ ਹਾਲਾਤ ਧੱਕਾ ਬਸਤੀ ਦਾ ਜੋ ਪਿੰਡ ਹੈ ਇਹਨਾਂ ਦੇ ਨੇ। ਬਹੁਤ ਦਰਦਨਾਕ ਤਸਵੀਰਾਂ ਨੇ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ। ਜਦੋਂ ਅਸ਼ਿਆਨੇ ਰੁੜ ਜਾਣ, ਘਰ ਬੰਦਾ ਬੇਘਰ ਹੋ ਜੇ, ਤਾਂ ਫਿਰ ਉਦੋਂ ਕਿਸ ਤਰ੍ਹਾਂ ਗੁਜ਼ਾਰਾ ਕਰੇਗਾ? ਇੱਥੋਂ ਤੱਕ ਪਹੁੰਚੇਗਾ, ਤਕਰੀਬਨ 2 ਕਿਲੋਮੀਟਰ ਏਰੀਆ ਦੇ ਵਿੱਚ ਬੈਠੇ ਹਾਂ। ਤਾਂ ਇੱਧਰ ਹੁਣ ਤੁਸੀਂ ਗੱਲਬਾਤ। ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਲਾਤ ਬੜੇ ਮਾੜੇ ਆ ਜੀ, ਰਾਤ ਕਿੱਦਾਂ ਕੱਟਦੇ ਹੋ ਜੀ ਇਸ ਜਗ੍ਹਾ ਤੇ?
ਇਹ ਬੜੇ ਔਖਾ,
ਰਾਤ ਹੀ ਵੀਰੇ ਹਾਂ,
ਮੱਛਰ ਵਗੈਰਾ ਵੀ ਹੁੰਦੇ ਹੋਗੇ ਜੀ?
ਮੱਛਰ ਵਾਧੂ ਵੜਦਾ ਏ।
ਅਸੀਂ ਬੈਠੇ
ਕੀ ਕਰੀਏ ਹੁਣ, ਮਾਰੀ ਦੇ ਪਾਣੀ 'ਚ ਰਹਿਣਾ ਹੀ ਪੈਣਾ।
ਉਹ ਬਾਬੀ
ਆ ਜਾਓ, ਨੇੜੇ ਆ ਜਾਓ ਜੀ, ਹੁਣ ਦੱਸੋ ਜੀ।
ਤੂੰ ਬੋਲ। ਅਸੀਂ ਬਹੁਤ ਮਾੜੇ ਹਾਲ ਹੋਏ ਨੇ ਵੀਰ ਜੀ। ਅਸੀਂ ਨਾ ਜਦੋਂ ਪਾਣੀ ਪੈ ਗਿਆ ਵਿਹੜੇ 'ਚ, ਉਸ ਵੇਲੇ ਸਾਡੀ ਪੈਦਲ ਪੈ ਗਈ।
ਜਦੋਂ ਇਹ ਬੰਨ ਟੁੱਟਦਾ ਹੈ ਤੇ ਫਿਰ ਘਰ ਦਾ ਸਮਾਨ ਬਹੁਤ ਜ਼ਿਆਦਾ ਸੀਗਾ, ਘਰ ਦੇ ਵਿੱਚ ਬੜਾ ਹੁੰਦਾ, ਤਾਂ ਉਹ ਕਿੱਦਾਂ ਕੱਢਿਆ ਸਾਰਾ ਕਿ ਉੱਥੇ ਹੀ ਰਹਿ ਗਿਆ ਜੀ ਉਹ?
ਹਾਂ, ਬਾਹਰ ਬਾਹਰ ਉੱਥੇ ਹੀ ਅਸੀਂ ਰੱਖ ਦਿੱਤਾ।
ਤੇ ਉਹ ਖਰਾਬ ਹੋ ਗਿਆ ਕਿ ਸਹੀ ਹੈ ਸਮਾਨ?
ਅਸੀਂ ਦਾਣੇ ਕੱਢ ਲਏ ਵੀਰ, ਤੇ ਜਿਹੜਾ ਸਮਾਨ ਹੈ ਆਪਣਾ ਕੋਈ ਥੋੜ੍ਹਾ ਹੁੰਦਾ, ਉਹ ਜਿਹੜੇ ਕੰਧਾਂ ਨੇ ਨਾ ਪੈਕੀਆਂ, ਉਹ ਇੱਕ ਆਪਣੇ ਕੱਚੀ ਕੰਧ ਹਾਰੀ ਵੀ ਨਾ ਆਪਣੇ ਗਾਰੇ ਦੀ, 6 ਮਿੰਟ ਦੀ ਹਾਰੀ, ਉਹ ਪਿੱਲਰ ਦੇ ਵਿੱਚ ਅਸੀਂ ਠੋਕ ਤੇ ਨਾ ਕਿੱਲੇ ਉੱਤੇ ਸਮਾਨ ਜੋੜਾ। ਤੇ ਹੁਣ ਕੱਲ੍ਹ ਮੇਰਾ ਮੁੰਡਾ ਗਿਆ ਤਾਂ ਕਹਿੰਦਾ, ਬੀਬੀ ਥਾਂ ਬਹਿ ਗਈ, ਸਮਾਨ ਆਪਣਾ ਸਾਰਾ ਭਿੱਜ ਗਿਆ।
ਹੁਣ ਅਸੀਂ ਚੱਲੇ ਆ ਕੱਲ ਮੇਰੇ ਨੂੰਹ ਤੇ ਪੁੱਤਰ, ਤੇ ਹੁਣ ਮੈਂ ਵੀ ਜਾਂਦੀ ਰਹਾ। ਮੇਰੇ ਘਰ ਉਹ ਲੱਗੇ ਰਹੋ, ਬੰਨ ਜੋ ਟੁੱਟ ਗਿਆ, ਉਹ ਬੰਨ ਟੁੱਟ ਗਿਆ। ਤੇ ਹੁਣ ਮੈਂ ਕਿ ਮੇਰਾ ਬਲੱਡ ਵੱਧ ਜਾਂਦਾ, ਘੱਟ ਜਾਂਦਾ, ਮੈਂ ਹੁਣ ਗੋਲੀ ਲਈ ਉੱਥੇ ਬੈਠੀ ਹਾਂ।
ਤਾਂ ਇਹ ਹਾਲਾਤ ਨੇ ਲੋਹੀਆਂ ਦੇ ਨਜ਼ਦੀਕ ਪਿੰਡ ਧੱਕਾ ਬਸਤੀ, ਮੁੰਡੀ ਚੋਲੀਆਂ ਪਿੰਡ ਦੇ ਬਿਲਕੁਲ ਸਾਹਮਣੇ। ਹਾਲਾਤ ਚਿੰਤਾਜਨਕ ਨੇ। ਇੱਧਰ ਲਗਾਤਾਰ ਦੇਖ ਸਕਦੇ ਹੋ ਕਿ ਪਾਣੀ ਖੜਾ, ਤਕਰੀਬਨ 2 ਕਿਲੋਮੀਟਰ ਆਪਾਂ ਤੁਰ ਕੇ ਆ ਗਏ ਹਾਂ ਔਰ ਲਗਾਤਾਰ ਪਾਣੀ ਖੜਾ ਸੀ। ਔਰ ਨਾਲ ਹੀ ਫਿਰ ਇਹ ਜੋ ਰਹਿਣ ਬਸੇਰੇ ਬਣਾਏ ਹੋਏ ਆ, ਝੁੱਗੀਆਂ ਪਾਈਆਂ, ਇੱਧਰ ਤਸਵੀਰ ਮਾਰ ਕੇ, ਕੈਮਰਾ ਮਾਰ ਕੇ ਉੱਪਰ ਤੱਕ ਦਿਖਾ ਦਿੰਦੇ ਆ ਵੀ ਅੱਗੇ ਤੱਕ ਇਹੋ ਜਿਹੀਆਂ ਝੁੱਗੀਆਂ ਬਣਾਈਆਂ, ਤਕਰੀਬਨ 2 ਕਿਲੋਮੀਟਰ ਦਾ ਏਰੀਆ ਲੰਬਾ ਹੈ। ਔਰ ਜਿੰਨੇ ਵੀ ਘਰ ਹੈ, ਕੋਈ ਲਾਈਟ ਦਾ ਪ੍ਰਬੰਧ ਨਹੀਂ। ਹਾਂ, ਕੁਛ ਸਰਚ ਲਾਈਟਾਂ ਜ਼ਰੂਰ ਦਿੱਤੀਆਂ। ਹੁਣ ਸਰਚ ਲਾਈਟ ਵੀ ਕਿੰਨਾ ਕੁ ਗੁਜ਼ਾਰਾ ਉਹਦੇ ਨਾਲ ਹੋ ਸਕਦਾ? ਪੱਖੇ ਦੀ ਲੋੜ ਹੁੰਦੀ ਹੈ, ਘਰਾਂ ਦੀ ਹੋਰ ਬਹੁਤ ਸਾਰੀ ਲੋੜ ਹੁੰਦੀ ਹੈ। ਬਹੁਤ ਸਾਰੇ ਸਮਾਜ ਸੇਵਕ ਆਉਂਦੇ ਆ, ਰਾਸ਼ਨ ਦੇ ਜਾਂਦੇ ਆ, ਪਰ ਇਕੱਲਾ ਰਾਸ਼ਨ ਢਿੱਡ ਭਰਨ ਦੇ ਨਾਲ ਨਹੀਂ ਸਰਦਾ। ਜ਼ਿੰਦਗੀ 'ਚ ਹੋਰ ਲੋੜਾਂ ਵੀ ਬਹੁਤ ਜ਼ਿਆਦਾ ਨੇ। ਘਰ ਦੇ ਵਿੱਚੋਂ ਨਿਕਲੇ, ਜੇ ਜੇਬ ਦੇ ਵਿੱਚ 500, 1000 ਰੁਪਇਆ ਤਾਂ ਪਤਾ ਹੀ ਨਹੀਂ ਲੱਗਦਾ। ਜੇਕਰ ਸ਼ਹਿਰ ਚੱਲ ਜਾਈਏ ਤਾਂ 1000 ਰੁਪਏ ਦਾ ਨਹੀਂ ਪਤਾ ਲੱਗਦਾ ਕਿ ਉਹ ਕਿੱਥੇ ਗਿਆ। ਕੁਛ ਵੀ ਨਾ ਲਾਓ, ਜੇਬ ਖਾਲੀ ਹੋ ਜਾਂਦੀ ਹੈ, 1000 ਰੁਪਏ ਨਾਲ ਨਹੀਂ ਕੁਛ ਬਣਦਾ। ਜਦੋਂ ਘਰ ਵਾਪਸ ਇਹ ਜਾਣਗੇ, ਹੁਣ ਤਾਂ ਰਾਸ਼ਨ ਪਾਣੀ ਮਿਲ ਜਾਂਦਾ, ਉਦੋਂ ਗੁਜ਼ਾਰਾ ਕਿਸ ਤਰ੍ਹਾਂ ਕਰਨਗੇ? ਤੇ ਬਹੁਤ ਸਾਰੇ ਲੋਕ ਅਜਿਹੇ ਵੀ ਹੈ ਜਿਨ੍ਹਾਂ ਨੇ ਜ਼ਮੀਨ ਇੱਥੇ ਠੇਕੇ ਤੇ ਲਈ ਹੋਈ ਸੀ ਤੇ ਝੋਨੇ ਸਾਰੇ ਖਤਮ ਹੋ ਗਏ ਆ, ਹਾਲਾਤ ਬੜੇ ਮਾੜੇ ਨੇ। ਜੇਕਰ ਕੋਈ ਸਮਾਜ ਸੇਵਕ ਦੇਖ ਰਿਹਾ ਤਾਂ ਇਹਨਾਂ ਦੀ ਮਦਦ ਜ਼ਰੂਰ ਕਰਿਓ, ਕਿਉਂਕਿ ਰਾਸ਼ਨ ਪਾਣੀ ਤਾਂ ਮਿਲ ਰਿਹਾ, ਪਰ ਪੱਠਿਆਂ ਦੇ ਚਾਰੇ ਦੀ ਇੱਥੇ ਇੱਕ ਵੱਡੀ ਲੋੜ ਹੈ। ਦੂਜੀ ਗੱਲ ਕਿ ਇਹਨਾਂ ਨੂੰ ਘਰ ਚਾਹੀਦਾ ਹੈ, ਮਰਲੇ ਮਰਲਾ, ਦੋ ਦੋ ਮਰਲੇ ਕਹਿੰਦੇ ਕਿ ਮਿਲ ਜੇ, ਪੰਜ ਪੰਜ ਮਰਲਿਆਂ ਦੀ ਇਹਨਾਂ ਦੀ ਡਿਮਾਂਡ ਹੈ ਕਿ ਸਾਨੂੰ ਮਿਲਣਾ ਚਾਹੀਦਾ, ਜੋ ਸਰਕਾਰ ਨੇ ਵਿਕਿਆ ਹੋਇਆ ਹੈ। ਪਰ ਆਖਰ ਕਿੰਨਾ ਟਾਈਮ ਲੋਕ ਕਿਸ ਤਾਪ ਹੰਢਾਉਣਗੇ? 19 ਦੇ ਵਿੱਚ, 23 ਦੇ ਵਿੱਚ, 25 ਦੇ ਵਿੱਚ ਥੋੜ੍ਹਾ ਜਿਹਾ ਪਾਣੀ ਆਉਂਦਾ ਤੇ ਘਰਾਂ ਦੇ ਵਿੱਚ ਵੜ ਜਾਂਦਾ ਹੈ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਜੋ ਟੀਵੀ ਦੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਰੂਰ ਆਪਣਾ ਸੁਝਾਅ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਧੱਕਾ ਬਸਤੀ।